1985 ਦੇ ਵਿੱਚ ਪੰਜਾਬ ਦਾ 5000 ਤੋਂ ਵੱਧ ਪਿੰਡ ਦੇ ਵਿੱਚ ਹੜ੍ਹ ਆਇਆ। 1993 ਦੇ ਵਿੱਚ 5800 ਪਿੰਡਾਂ 'ਚ ਹੜ੍ਹ ਆਇਆ ਤੇ 1995 ਦੇ ਵਿੱਚ 6885 ਪਿੰਡਾਂ 'ਚ ਹੜ੍ਹ ਆਇਆ ਤੇ ਹੁਣ ਤਾਂ ਸਾਢੇ 300-400 ਪਿੰਡ ਹੈ। ਪਹਿਲੀ ਗੱਲ ਇਹ ਹੈ ਵੀ ਹੋ ਗਿਆ ਹੋ ਗਿਆ, ਐਡਾ ਹੜ੍ਹ ਹੈ, ਉਦੋਂ ਵੀ ਰੋਕਿਆ ਲੋਕਾਂ ਨੇ, ਸਰਕਾਰਾਂ ਨੇ ਵੀ ਰੋਕਿਆ। ਪਰ ਹੁਣ ਕਿਉਂਕਿ ਸਰਕਾਰਾਂ ਦੇ ਵਿੱਚ ਵੀ ਉਹੋ ਜਿਹੀ ਹਾਲ ਹੋ ਗਿਆ, ਇੱਕੋ ਘੋੜੇ ਵਾਲਾ ਫਿਰਿਆ ਹੋਇਆ। 845 ਕਰੋੜ ਰੁਪਈਆ ਹੜ੍ਹਾਂ ਦੇ ਵਾਸਤੇ ਹੈ, ਰੋਕਣ ਤੇ ਉਹਨਾਂ ਦੇ ਰਾਹਤ ਕਾਰਜਾਂ ਵਾਸਤੇ।
ਹੂੰ
ਦੱਸ ਦੇਣ ਕਿੰਨਾ ਇਹ ਇਹਨਾਂ ਦੇ ਆਪਦੇ ਬਜਟ 'ਚ ਲਿਖਿਆ ਹੋਇਆ। ਨੌਜਵਾਨ ਤਿਆਰ ਨੇ, ਉਹ ਜਾਨ ਦੇਣ ਨੂੰ ਤਿਆਰ ਨੇ।
ਹੂੰ
ਤੁਸੀਂ ਕਹਿੰਦੇ ਤਾਂ ਨਲਾਇਕ ਨੇ, ਉਹ ਤਾਂ ਨਸ਼ੇ ਖਾਈ ਜਾਂਦੇ ਨੇ।
ਹੂੰ ਹੂੰ
ਕਿਉਂ? ਕਿਉਂਕਿ ਤੁਸੀਂ ਉਹਨਾਂ ਨੂੰ ਕੁੱਟਣਾ, ਤੁਸੀਂ ਉਹਨਾਂ ਦੀ ਤਾਕਤ ਨਹੀਂ ਦੇਖਣੀ, ਕੁੱਟਣਾ, ਕਮਜ਼ੋਰ ਕਰਨਾ।
ਹੂੰ
ਤੁਸੀਂ ਲੋਕਾਂ ਨੂੰ ਇਹ ਵਾਰਨਿੰਗ ਦਿੱਤੀ ਡੀਸੀਆਂ ਰਾਹੀਂ, ਸਿਵਲ ਸਰਜਨਾਂ ਰਾਹੀਂ, ਉਹ ਤੋਂ ਚੌਧਰ ਕਰਦੇ ਹੋ ਤੁਸੀਂ ਵੀ ਭਾਈ ਆਪਣੀ ਆਪਣੀ ਛੱਤ 'ਤੇ ਢੋਲ ਸਾਫ਼ ਕਰਕੇ, ਬੱਠਲ ਸਾਫ਼ ਕਰਕੇ ਰੱਖ ਲਿਓ ਟੋਕਣੇ। ਉਹ 'ਚ ਜਿਹੜਾ ਮੀਂਹ ਦਾ ਪਾਣੀ ਉਹ ਸਭ ਤੋਂ ਸਾਫ਼ ਹੁੰਦਾ, ਉਹਨਾਂ ਬਿਮਾਰੀ ਹੁੰਦੀ ਹੋਈ ਨਹੀਂ।
ਹੂੰ
ਵੀ ਜੇ ਤੁਹਾਡੇ ਘਰ 'ਚ ਪਾਣੀ ਵੜ ਵੀ ਗਿਆ, ਪਾਣੀ ਕੰਨੀਓ ਨਹੀਂ ਔਖੇ ਹੋਵੋਗੇ।
ਹੂੰ
ਦੱਸੋ, ਦੱਸਿਆ ਪਾਣੀ ਦੇ ਵਿੱਚ ਸੱਪ ਬੜੇ ਆਉਂਦੇ ਆ, ਜ਼ਹਿਰੀਲੇ ਉਹ ਜਾਨਵਰ ਆਉਂਦੇ ਨੇ।
ਜੀ।
ਉਹਦੇ ਵਿੱਚ ਦੱਸਿਆ ਵੀ ਤੁਸੀਂ ਪਾਣੀ ਦੇ ਵਿੱਚੋਂ ਦੀ ਲੰਘਣ ਦੀ ਬਜਾਏ ਵੱਟਾਂ ਵੱਟਾਂ ਜਾਂ ਹੋਰ ਆਲੇ ਦੁਆਲੇ ਕਿਵੇਂ ਲੰਘਣਾ, ਵੀ ਤਾਂ ਕਿ ਸੱਪਾਂ ਤੋਂ ਬਚਾਅ ਹੋਵੇ।
ਹੂੰ
ਤੁਸੀਂ ਫਿਰ ਕਦੇ ਕਹਿੰਦੇ ਜਾਣ ਕੇ ਕਰਿਆ ਜਾਂ ਕਰਿਆ, ਐ ਜਾਂ ਜੂ ਨਹੀਂ ਹੈ, ਇਹ ਅਣਗਹਿਲੀ ਹੈ।
ਹੂੰ
ਇਹ ਮੌਸਮ ਟੱਟੀਆਂ ਉਲਟੀਆਂ ਤੇ ਮਲੇਰੀਆ ਦਾ ਹੁੰਦਾ, ਸਾਉਣ ਭਾਦੋਂ ਦਾ, ਪੇਟ ਦੀਆਂ ਬਿਮਾਰੀਆਂ ਹੋਰ, ਇਹ ਤਾਂ ਤੇ ਦੂਜੀਆਂ ਇਦੋਂ ਅੱਗੇ ਚਮੜੀ ਦੇ ਨਾਲ ਜੂਆਂ ਜਾਂ ਪੈਣੀਆਂ, ਇਹ ਤਾਂ ਆਮ ਹੀ ਇਸ 'ਚ ਹੋ ਜਾਂਦਾ, ਇਹ ਰੋਕਿਆ ਜਾ ਸਕਦਾ।
ਜੀ। ਹੂੰ ਹੂੰ
ਜੇ ਟੱਟੀਆਂ ਲੱਗ ਜਾਣ, ਉਲਟੀਆਂ ਲੱਗ ਜਾਣ, ਤਾਂ ਇਹ ਸੈਪਟਰਾਂ ਦੀਆਂ ਗੋਲੀਆਂ ਆਉਂਦੀਆਂ ਨੇ, ਥੋੜ੍ਹੀ ਦੇਰ ਉਹ ਲਓ।
ਹੂੰ
ਹਾਲਾਂਕਿ ਡਾਕਟਰ ਨਹੀਂ ਉਹ ਲਿਖਦੇ, ਉਹ ਸਸਤੀ ਦਵਾਈਆਂ ਮਹਿੰਗੀਆਂ ਲਿਖਦੇ ਨੇ, ਉਹਦੇ ਨਾਲ ਹੋ ਜਾਂਦੀਆਂ ਨੇ ਕੁਛ ਦੇਰ ਠੀਕ।
ਹੂੰ ਹੂੰ
ਇੰਨੀ ਜੇ ਸੱਟ ਲੱਗੀ, ਜਿੱਥੇ ਖੂਨ ਵਗਦਾ ਉੱਥੇ ਹੱਥ ਨਾਲ ਹੀ ਦੱਬ ਦਿਓ, ਜੇ ਹੋਰ ਨਹੀਂ। ਇੱਕ ਜਿਹੜਾ ਗੰਦਾ ਪਾਣੀ ਖੜ੍ਹਾ ਹੈ, ਉਹਦੇ 'ਚ ਹੱਥ ਮੂੰਹ ਪੈਰ ਤਾਂ ਕਦੇ ਧੋਵੋ ਹੀ ਨਾ, ਚਾਹੇ ਥੋੜ੍ਹਾ ਦੂਰ ਜਾਣਾ ਪੈ ਜੇ, ਕਿਉਂਕਿ ਉਹਦੇ ਵਿੱਚ ਸਾਰੀਆਂ ਚਮੜੀ ਦੀਆਂ ਬਿਮਾਰੀਆਂ ਉਹਦੇ 'ਚ ਹੋਣੀਆਂ ਨੇ।
ਹੂੰ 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 ਹੂੰ
ਕਾਲਾ ਪੀਲੀਆ ਬਹੁਤਾ ਟੀਕੇ ਨਾਲ ਫੈਲਦਾ, ਪਾਣੀ ਰਾਹੀਂ ਵੀ ਫੈਲ ਜਾਂਦਾ।
ਹੂੰ
ਜਿਹੜਾ ਪਾਣੀ ਰਾਹੀਂ ਪੀਲੀਆ ਫੈਲਦਾ, ਉਹ ਪੀਲੀਆ ਦਾ ਵਾਇਰਸ ਹੁੰਦਾ, ਸੋ ਪਾਣੀ ਰਾਹੀਂ ਫੈਲਣਾ, ਜੇ ਉਬਾਲ ਲਓਗੇ ਤਾਂ ਨਹੀਂ ਫੈਲੇਗਾ। ਇਹ ਸਰਕਾਰਾਂ ਕੀ ਕਰਨਗੀਆਂ, ਅੱਗੇ ਅਨਪੜ੍ਹ ਬੰਦੇ ਜਿਹੜੇ ਸੀ ਉਹ ਦੇਖ ਲੈਂਦੇ ਵੀ ਬੀਬੀਆਂ ਵੀ ਬਨੇਰੇ ਲਿਪੜੋ, ਮੀਂਹ ਆਉਣ ਵਾਲੇ ਨੇ, ਛੱਤਾਂ ਲਿਪੜੋ, ਪਰਨਾਲਾ ਦੇਖ ਲਓ ਕਿਤੇ ਬੰਦ ਤਾਂ ਨਹੀਂ ਹੈ, ਨਾਲੀਆਂ ਦੇਖ ਲਓ ਪਾਣੀ ਤਾਂ ਨਹੀਂ ਰੁਕਿਆ ਹੋਇਆ।
ਹੂੰ ਬੰਦ ਕਰ। ਹੂੰ
ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਨਹਿਰਾਂ ਦੇਖ ਲਓ, ਇਹਨਾਂ ਨੇ ਨਾਲੀਆਂ ਨਹੀਂ ਦੇਖੀਆਂ, ਨਹਿਰਾਂ ਤਾਂ ਦੇਖਣੀਆਂ ਸੀ, ਇਹਨਾਂ ਤਾਂ ਦੇਖੇ ਨਹੀਂ ਵੀ ਬੂਟੀ ਉੱਗੀ ਆ, ਜੋ ਮਰਜ਼ੀ ਆ, ਪੈਸੇ ਕਿਉਂਕਿ ਖਾਈ ਜਾਂਦੇ ਨੇ।
ਨਹਿਰਾਂ ਦੇਖ ਲਈਆਂ। ਹੂੰ।
Punjab ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਬਣੇ ਪਏ ਨੇ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਕੁਦਰਤ ਦੀ ਮਾਰ ਹੈ, ਹੜ੍ਹ ਜਿਸ ਤਰੀਕੇ ਦੇ ਨਾਲ ਆਏ ਹੋਏ ਨੇ, ਤਬਾਹੀ ਬਹੁਤ ਵੱਡੀ ਹੋ ਰਹੀ ਹੈ, ਫਸਲਾਂ ਤਬਾਹ ਹੋ ਗਈਆਂ ਨੇ, ਪਰ ਦੂਜੇ ਪਾਸੇ ਜਦੋਂ 23 ਜਾਂ ਉਸ ਤੋਂ ਪਹਿਲਾਂ ਜਿਹੜੇ ਹੜ੍ਹ ਆਏ ਸੀਗੇ, ਉਸ ਤੋਂ ਬਾਅਦ ਲੋਕਾਂ ਨੂੰ ਸਾਹਮਣਾ ਕਰਨਾ ਪਿਆ ਕਈ ਵੱਡੀਆਂ ਬਿਮਾਰੀਆਂ ਦਾ। ਜਦੋਂ ਇਹ ਪਾਣੀ ਆਉਂਦਾ ਫਿਰ ਉਸ ਤੋਂ ਬਾਅਦ ਇਹ ਪਾਣੀ ਖੜਾ ਰਹਿੰਦਾ ਤੇ ਬਿਮਾਰੀਆਂ ਬਹੁਤ ਫੈਲਦੀਆਂ ਨੇ। ਇਸ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਇੱਕ ਚੰਗਾ ਮੈਸੇਜ, ਸੁਨੇਹਾ ਜਾਵੇ, ਜੇ ਅਗਰ ਕਿਤੇ ਪਾਣੀ ਖੜਾ ਹੋਇਆ ਤੇ ਉਹ ਕਿਹਨਾਂ ਕਿਹਨਾਂ ਚੀਜ਼ਾਂ ਦਾ ਧਿਆਨ ਰੱਖਣ, ਅਗਰ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਹੈ, ਐਲਰਜੀ ਹੁੰਦੀ ਹੈ, ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ। ਸਾਡੇ ਨਾਲ ਡਾਕਟਰ ਪਿਆਰੇ ਲਾਲ ਗਰਗ ਜੀ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇਹ ਲਗਾਤਾਰ ਉਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਦੇ ਰਹਿੰਦੇ ਨੇ, ਪੰਜਾਬ ਦੇ ਲੋਕਾਂ ਨੂੰ ਸੁਨੇਹਾ ਵੀ ਦਿੰਦੇ ਰਹਿੰਦੇ ਨੇ, ਪਰ ਦੂਜੇ ਪਾਸੇ ਸਰਕਾਰ ਨੂੰ ਵੀ ਸਵਾਲ ਹੁੰਦੇ ਨੇ ਕਿ ਸਰਕਾਰ ਕੀ ਕਰ ਰਹੀ ਹੈ ਹੁਣ ਤੱਕ, ਪਹਿਲਾਂ ਕੀ ਕੀਤਾ। ਸਰ, ਬਹੁਤ ਬਹੁਤ ਸ਼ੁਕਰੀਆ ਸਮਾਂ ਦਿੱਤਾ। ਤੇ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਇਹ ਘਾਤਕ ਬਿਮਾਰੀਆਂ ਫੈਲਦੀਆਂ ਨੇ, ਹੈਪੇਟਾਈਟਸ ਸੀ ਦਾ ਜ਼ਿਕਰ ਪਾਕਿਸਤਾਨ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਜ਼ਿਕਰ ਕਰ ਰਹੇ ਨੇ ਕਿ ਇਹ ਫੈਲ ਸਕਦਾ ਹੈ। ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੀਆਂ ਨੇ ਇਸ ਪਾਣੀ ਤੋਂ ਫੈਲ ਸਕਦੀਆਂ ਤੇ ਲੋਕਾਂ ਨੂੰ ਪਰਹੇਜ਼ ਕਿਹੜੀਆਂ ਚੀਜ਼ਾਂ ਤੋਂ ਕਰਨਾ ਚਾਹੀਦਾ?
ਦੇਖੋ, ਹੜ੍ਹਾਂ ਦਾ ਨਾ ਤਿੰਨ ਗੱਲਾਂ ਮੁੱਖ ਹੁੰਦੀਆਂ ਨੇ।
ਜੀ।
ਇੱਕ, ਹੜ੍ਹਾਂ ਦੇ ਵਿੱਚ ਜਦ ਹੜ੍ਹ ਆ ਰਹੇ ਹੁੰਦੇ ਨੇ ਉਦੋਂ ਡਰ ਹੁੰਦਾ ਵੀ ਲੜਾਈ ਝਗੜੇ ਹੋਣਗੇ, ਕਿਉਂਕਿ ਪਾਣੀ ਇੱਕ ਪਿੰਡ 'ਚ ਵੜ ਗਿਆ, ਉਹ ਦੂਜੇ ਪਿੰਡ ਨੂੰ ਵੱਢ ਦਿੰਦੇ ਨੇ, ਅਤੇ ਉਹ ਵੱਢਣ ਦੇ ਉੱਤੇ ਦੂਜਾ ਪਿੰਡ ਅੱਗੇ ਜਾਣ ਨਹੀਂ ਦਿੰਦਾ, ਵੱਢਣ ਨਹੀਂ ਦਿੰਦਾ, ਸੜਕ ਹੋਰ ਔਰ ਬੜੀਆਂ ਕਹਾਣੀਆਂ ਨੇ, ਰੇਲਵੇ ਲਾਈਨ ਵੱਢਤੀ, ਸੜਕ ਵੱਢਤੀ ਵੱਡੀ, ਜਾਂ ਫਿਰ ਆਪੇ ਟੁੱਟ ਗਿਆ ਕਿ।
ਵੱਢ ਦਿੰਦੇ ਆ। ਹੂੰ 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 ਹੂੰ
ਇੱਕ ਤਾਂ ਇਹ ਹੁੰਦੀ ਹੈ ਇਹਦੇ 'ਚ ਵੱਡੀ। ਦੂਜਾ ਇਹਦੇ ਵਿੱਚ ਇਹ ਹੁੰਦਾ ਹੈ ਕਿ ਲੋਕਾਂ ਨੂੰ ਰਹਿਣ ਦੀ ਕੋਈ ਹੋਰ ਦੀ ਜਗ੍ਹਾ ਨਹੀਂ ਮਿਲਦੀ, ਇਹ ਵੱਡਾ ਹੁੰਦਾ। ਤੀਜਾ ਫਿਰ ਜਦ ਹੜ੍ਹ ਥੋੜ੍ਹਾ ਜਿਹਾ ਟਿਕਦਾ ਜਦ ਨੂੰ, ਉਦੋਂ ਨੂੰ ਕਿਉਂਕਿ ਪਸ਼ੂ ਮਰ ਚੁੱਕੇ ਹੁੰਦੇ ਨੇ, ਗੰਦਗੀ ਬਹੁਤ ਫੈਲ ਚੁੱਕੀ ਹੁੰਦੀ ਹੈ, ਪੀਣ ਦਾ ਪਾਣੀ ਨਹੀਂ ਲੋਕਾਂ ਨੂੰ ਮਿਲ ਰਿਹਾ ਹੁੰਦਾ, ਲੋਕਾਂ ਦੇ ਪਾਣੀ ਦੇ ਵਿੱਚੋਂ ਨਹੀਂ ਲੰਘ ਕੇ ਗਏ ਹੁੰਦੇ ਨੇ, ਅਤੇ ਉਹਦੇ ਨਾਲ ਫਿਰ ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਜੀ। ਹੂੰ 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 ਹੂੰ
ਇਸ ਕਰਕੇ ਹੜ੍ਹਾਂ ਦੇ ਵਾਸਤੇ ਹਮੇਸ਼ਾ ਸਿਵਲ ਸਰਜਨਾਂ ਦਫ਼ਤਰਾਂ ਦੇ ਵਿੱਚ ਹੜ੍ਹ ਜ਼ਿਆਦਾ ਆਉਂਦੇ ਸੀ, ਉਹਦੇ ਵਾਸਤੇ ਇੱਕ ਪ੍ਰਬੰਧ ਦਾ ਇੱਕ ਵੱਖਰਾ ਗਰੁੱਪ ਬਣਿਆ ਹੁੰਦਾ, ਉਹਦੇ ਵਾਸਤੇ ਸਾਜੋ ਸਮਾਨ ਰੱਖਿਆ ਹੁੰਦਾ ਵੀ ਜਦ ਹੜ੍ਹ ਆਉਣਗੇ ਉਦੋਂ ਆਪਾਂ ਕੀ ਕਰਨਾ।
ਹੂੰ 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 ਹੂੰ
ਇੱਦਾਂ ਹੀ ਪੁਲਿਸ ਵਿਭਾਗ 'ਚ ਬਣਿਆ ਹੁੰਦਾ ਸੀ, ਇੱਦਾਂ ਹੀ ਜਿਹੜਾ ਨਹਿਰੀ ਮਹਿਕਮਾ ਹੈ, ਹੜ੍ਹ ਰੋਕੂ ਮਹਿਕਮਾ, ਉਹਨਾਂ ਕੋਲ ਬਣਿਆ ਹੁੰਦਾ ਸੀ, ਬੇੜੀਆਂ ਹੋਰ ਇਹ।
ਜੀ। ਹੂੰ ਹੂੰ
ਪਰ ਹੁਣ ਇਹ ਸਾਰਾ ਕੁਛ ਇਹਨਾਂ ਦਾ ਬਾਬਾ ਆਦਮ ਨਿਰਾਲਾ ਹੈ।
ਜੀ।
ਹੁਣ ਰੌਲਾ ਲੋਕਾਂ ਨੂੰ, ਤੁਹਾਡੀ ਪੀੜ੍ਹੀ ਨੂੰ ਪਤਾ ਨਹੀਂ, 1985 ਦੇ ਵਿੱਚ ਪੰਜਾਬ ਦਾ 5000 ਤੋਂ ਵੱਧ ਪਿੰਡ ਦੇ ਵਿੱਚ ਹੜ੍ਹ ਆਇਆ।
ਹੂੰ ਹੂੰ ਹੂੰ
1988-99 ਦੇ ਵਿੱਚ, 93 ਦੇ ਵਿੱਚ 5800 ਪਿੰਡਾਂ 'ਚ ਹੜ੍ਹ ਆਇਆ, ਅਤੇ 1995 ਦੇ ਵਿੱਚ 6885 ਪਿੰਡਾਂ 'ਚ ਹੜ੍ਹ ਆਇਆ।
ਹੂੰ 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 ਓਕੇ।
ਅਤੇ ਹੁਣ ਤਾਂ ਸਾਢੇ 300-400 ਪਿੰਡ ਹੈ।
ਹੂੰ
ਪਹਿਲੀ ਗੱਲ ਇਹ ਹੈ ਵੀ ਹੋ ਗਿਆ ਹੋ ਗਿਆ, ਐਡਾ ਹੜ੍ਹ ਹੈ, ਉਦੋਂ ਵੀ ਰੋਕਿਆ ਲੋਕਾਂ ਨੇ, ਸਰਕਾਰਾਂ ਨੇ ਵੀ ਰੋਕਿਆ।
ਹੂੰ ਹੂੰ
ਪਰ ਹੁਣ ਕਿਉਂਕਿ ਸਰਕਾਰਾਂ ਦੇ ਵਿੱਚ ਵੀ ਉਹੋ ਜਿਹੀ ਹਾਲ ਹੋ ਗਿਆ, ਇੱਕੋ ਘੋੜੇ ਵਾਲਾ ਫਿਰਿਆ ਹੋਇਆ,
ਹੂੰ
ਇਸ ਕਰਕੇ ਬਿਮਾਰੀਆਂ ਦਾ ਇੱਕ ਹੈ।
ਹੂੰ ਹੂੰ
ਦੂਜਾ ਅਸੀਂ ਇਹ ਤਾਂ ਬਿਮਾਰੀਆਂ ਫੈਲਣੀਆਂ ਨੇ ਕਿ ਅਸੀਂ ਲੋਕਾਂ 'ਤੇ ਟੇਕ ਰੱਖਣ ਦੀ ਬਜਾਏ ਜਿਹੜਾ ਕੰਮ ਉਹ ਕਰ ਸਕਦੇ ਨੇ ਉਹ ਤਾਂ ਉਹਨਾਂ ਨੂੰ ਦੱਸਦੇ ਨਹੀਂ, ਉਹ ਕਹਿਣਾ ਤੁਹਾਡੀ ਜ਼ਿੰਮੇਵਾਰੀ ਹੈ।
ਜੀ ਹੂੰ ਜੀ ਹੂੰ
ਜਿਹੜਾ ਡਾਕਟਰ ਨੇ ਕੰਮ ਕਰਨਾ ਹੈ ਉਹ ਤਾਂ ਡਾਕਟਰੀ ਅਮਲੇ ਨੇ ਕਰਨਾ, ਉਹ ਤਾਂ ਲੋਕ ਨਹੀਂ ਨਾ ਕਰ ਸਕਦੇ।
ਹੂੰ ਹੂੰ
ਪਰ ਜਿਹੜਾ ਲੋਕ ਆਪੇ ਕਰ ਸਕਦੇ ਉਹ ਅਸੀਂ ਉਹਨਾਂ ਨੂੰ ਦੱਸਦੇ ਨਹੀਂ। ਡਾਕਟਰੀ ਅਮਲੇ ਵਾਲਾ ਕਹੀ ਜਾਂਦਾ ਵੀ ਆਪੇ ਤੁਸੀਂ ਆ ਜਾਣਾ ਸੀ ਹਸਪਤਾਲ, ਤੁਸੀਂ ਐਂ ਕਰ ਲੈਣਾ ਸੀ, ਤੁਸੀਂ ਫਲਾਣਾ ਕਰ ਲੈਣਾ ਸੀ, ਕਿਉਂਕਿ ਸਾਨੂੰ ਤਾਂ ਤੰਗ ਨਹੀਂ ਲੱਗ ਰਹੀ।
ਹੂੰ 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 ਮਤਲਬ ਸਰਕਾਰ ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀਗੀ ਕਿ ਜਾਓ ਦੇਖੋ ਕਿਤੇ ਕੋਈ ਬਿਮਾਰੀ ਫੈਲ ਰਹੀ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ, ਇਲਾਜ ਕੀਤੇ ਜਾਣ, ਦੇਖੇ ਜਾਣ ਜਿਹੜੇ ਜਿਹੜੇ ਏਰੀਆ ਦੇ ਵਿੱਚ ਸੀਗੇ। ਉਹ ਤੋਂ ਉਲਟ ਡਾਕਟਰ ਉਹਨਾਂ ਨੂੰ ਕਹਿ ਰਿਹਾ ਕਿ ਤੁਸੀਂ ਸਾਡੇ ਕੋਲ ਆ ਜਾਂਦੇ ਜੇ ਬਿਮਾਰੀ ਆ।
ਨਹੀਂ, ਇਹੀ ਨਹੀਂ ਸੀ ਵੀ ਇਲਾਜ ਕਰਨਾ ਸੀ, ਰੋਕਣੀ ਸੀ ਬਿਮਾਰੀ।
ਹੂੰ
ਪਹਿਲਾਂ ਰੋਕਣ ਦਾ ਪ੍ਰਬੰਧ ਕਰਦੇ ਹਾਂ, ਫਿਰ ਇਲਾਜ ਦੀ ਗੱਲ ਆਉਂਦੀ ਹੈ।
ਬਿਲਕੁਲ।
ਹੁਣ ਰੋਕਣਾ ਕੀ ਸੀ?
ਹੂੰ
ਸਭ ਨੂੰ ਪਤਾ ਵੀ ਜਦ ਇੱਦਾਂ ਦਾ ਪਾਣੀ ਆਉਂਦਾ ਹੈ, ਇਹ ਪਾਣੀ ਤਾਂ ਲੋਕ ਪੀਂਦੇ ਨੇ।
ਹੂੰ ਹੂੰ
ਉਹਨਾਂ ਨੂੰ ਪਹਿਲਾਂ ਇਹ ਦੱਸਣਾ ਸੀ, ਬਾਰਿਸ਼ਾਂ ਦਾ ਤਾਂ ਸਭ ਨੂੰ ਪਤਾ ਸੀ ਨਾ ਵੀ ਆਉਣਾ, ਇਹ ਕੋਈ ਹਵਾ 'ਚੋਂ ਤਾਂ ਨਹੀਂ ਗਈਆਂ ਐਵੇਂ।
ਹੂੰ ਹੂੰ
ਐਤਕੀ ਮੌਸਮ ਵਿਭਾਗ ਦਾ ਕਿਹਾ ਹੋਇਆ ਸੀ ਵੀ ਜ਼ਿਆਦਾ ਆਉਣਗੀਆਂ।
ਹੂੰ
ਤੁਸੀਂ ਲੋਕਾਂ ਨੂੰ ਇਹ ਵਾਰਨਿੰਗ ਦਿੱਤੀ ਡੀਸੀਆਂ ਰਾਹੀਂ, ਸਿਵਲ ਸਰਜਨਾਂ ਰਾਹੀਂ, ਉਹ ਤੋਂ ਚੌਧਰ ਕਰਦੇ ਹੋ ਤੁਸੀਂ ਵੀ ਭਾਈ ਆਪਣੀ ਆਪਣੀ ਛੱਤ 'ਤੇ ਢੋਲ ਸਾਫ਼ ਕਰਕੇ, ਬੱਠਲ ਸਾਫ਼ ਕਰਕੇ ਰੱਖ ਲਿਓ ਟੋਕਣੇ, ਉਹ 'ਚ ਜਿਹੜਾ ਮੀਂਹ ਦਾ ਪਾਣੀ ਉਹ ਸਭ ਤੋਂ ਸਾਫ਼ ਹੁੰਦਾ, ਉਹਨਾਂ ਬਿਮਾਰੀ ਹੁੰਦੀ ਹੋਈ ਨਹੀਂ।
ਹੂੰ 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 ਹੂੰ
ਵੀ ਜੇ ਤੁਹਾਡੇ ਘਰ 'ਚ ਪਾਣੀ ਵੜ ਵੀ ਗਿਆ, ਪਾਣੀ ਕੰਨੀਓ ਨਹੀਂ ਔਖੇ ਹੋਵੋਗੇ।
ਹੂੰ ਨਹੀਂ ਦੱਸਿਆ ਗਿਆ ਵੀ ਪਾਣੀ ਸਟੋਰ ਕਰ ਸਕਦੇ ਸੀਗੇ, ਉਹ ਦੱਸਿਆ ਗਿਆ ਨਾ, ਲੋਕਾਂ ਨੂੰ ਜਾਣਕਾਰੀ ਦਿੱਤੀ ਨਹੀਂ ਗਈ।
ਦੱਸੋ, ਦੱਸਿਆ? ਇਹ ਤਾਂ ਔਖਾ ਕੰਮ ਹੈ। ਉਹ ਸਭ ਤੋਂ ਆਹ ਬੋਤਲਾਂ ਤੋਂ ਵੀ ਸਾਫ਼ ਹੈ, ਡਿਸਟਿਲਡ ਵਾਟਰ ਹੁੰਦਾ ਜਿਹਦੇ ਨਾਲ ਟੀਕਾ ਲਾਉਣਾ ਸੀ, ਉਹ ਪਾਣੀ ਹੁੰਦਾ ਉਹ।
ਹੂੰ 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 ਨਹੀਂ ਦੱਸਿਆ।
ਇਹ ਦੱਸਿਆ ਕਿਸੇ ਨੇ? ਕਿੰਨਾ ਸੌਖਾ ਇਹ ਕੰਮ, 100 ਚੋਂ 50 ਤਾਂ ਕਰ ਹੀ ਲੈਂਦੇ।
ਬਿਲਕੁਲ ਸਹੀ ਗੱਲ। ਹੂੰ ਬਿਲਕੁਲ ਸਹੀ।
ਦੱਸੋ ਕੀ ਔਖਾ ਸੀ?
ਹੂੰ ਨਹੀਂ ਦੱਸਿਆ ਗਿਆ ਜੀ।
ਨਹੀਂ ਦੱਸਿਆ। ਹੁਣ ਦੂਜਾ ਪੱਖ ਇਹ ਦੱਸਣਾ ਸੀ ਵੀ ਭਾਈ ਇਸ ਵਕਤ ਨਾ ਬਿਮਾਰੀਆਂ ਜਿਹੜੀਆਂ ਹੋ ਜਾਂਦੀਆਂ ਚਮੜੀ ਦੀਆਂ ਹੁੰਦੀਆਂ ਨੇ, ਜਦ ਤੁਸੀਂ ਪਾਣੀ ਵਿੱਚ ਦੀ ਲੰਘ ਕੇ ਜਾਣਾ ਪੈਂਦਾ ਹੈ, ਠੀਕ ਹੈ।
ਹੂੰ ਜੀ।
ਅਤੇ ਚਮੜੀ ਦੀਆਂ ਬਿਮਾਰੀਆਂ ਰੋਕਣ ਵਾਸਤੇ ਇਹ ਹੈ ਕਿ ਪਾਣੀ ਦਾ ਉੱਤੇ ਅਸਰ ਨਾ ਰਹੇ, ਤੇਲ ਲਾ ਜਾਇਆ ਕਰੋ ਲੱਤਾਂ ਨੂੰ।
ਹੂੰ ਹੂੰ ਨਹੀਂ ਦੱਸਿਆ ਗਿਆ।
ਦੱਸੋ ਕੀ ਔਖਾ ਸੀ? ਦੱਸਿਆ ਇਹ? ਫਿਰ ਪਾਣੀ ਦੇ ਵਿੱਚ ਸੱਪ ਬੜੇ ਆਉਂਦੇ ਆ, ਜ਼ਹਿਰੀਲੇ ਉਹ ਜਾਨਵਰ ਆਉਂਦੇ ਨੇ।
ਹੂੰ ਜੀ।
ਉਹਦੇ ਵਿੱਚ ਦੱਸਿਆ ਵੀ ਤੁਸੀਂ ਪਾਣੀ ਦੇ ਵਿੱਚੋਂ ਦੀ ਲੰਘਣ ਦੀ ਬਜਾਏ ਵੱਟਾਂ ਵੱਟਾਂ ਜਾਂ ਹੋਰ ਆਲੇ ਦੁਆਲੇ ਕਿਵੇਂ ਲੰਘਣਾ, ਵੀ ਤਾਂ ਕੋਈ ਸੱਪਾਂ ਤੋਂ ਬਚਾਅ ਹੋਵੇ, ਜ਼ਹਿਰੀਲਾ ਸੱਪ ਨਾ ਕੱਟ ਜੇ।
ਹੂੰ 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 ਮਤਲਬ ਕਈ ਮਰੇ ਵੀ ਪਏ ਹੁੰਦੇ ਆ ਉੱਥੇ।
ਜਿਹੜੀਆਂ ਚੀਜ਼ਾਂ, ਹਾਂ ਨਹੀਂ, ਜਿਹੜਾ ਮਰਿਆ ਪਿਆ ਉਹ ਛੱਡੋ, ਜਿਹੜੇ ਜ਼ਹਿਰੀਲੇ ਸੱਪ ਪਾਣੀ 'ਚ ਵੈਸੇ ਨੇ।
ਹੂੰ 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 ਬਿਲਕੁਲ।
ਮੈਂ ਕਹਿਣਾ ਵੀ ਤੁਸੀਂ ਦੱਸਣਾ ਵੀ ਤੁਹਾਨੂੰ ਸੱਪ ਅੱਜ ਕੱਲ੍ਹ ਸੱਪ ਜ਼ਿਆਦਾ ਕੱਟਣਗੇ, ਇਹ ਤੋਂ ਕਿਵੇਂ ਬਚਾਅ ਕਰਨਾ।
ਹੂੰ ਜੀ।
ਸੋ ਇਹ ਤਿੰਨ ਚੀਜ਼ਾਂ ਪਹਿਲਾਂ ਬਚਾਅ ਦੀਆਂ ਨੇ।
ਹੂੰ ਹੂੰ ਜੀ।
ਪਾਣੀ ਕਿਵੇਂ ਪੀਣਾ, ਪਾਣੀ ਨਾਲ ਹੈਜ਼ਾ ਹੋਊਗਾ, ਪਾਣੀ ਨਾਲ ਚਮੜੀ ਦੀਆਂ ਬਿਮਾਰੀਆਂ ਹੋਣਗੀਆਂ, ਠੀਕ ਹੋ ਗਿਆ, ਪੇਟ ਦੀਆਂ ਬਿਮਾਰੀਆਂ ਹੋਣਗੀਆਂ ਹੋਰ, ਹੈਜ਼ੇ ਦੇ ਨਾਲ ਟੱਟੀਆਂ ਉਲਟੀਆਂ ਦੇ ਨਾਲ ਪੇਟ 'ਚ ਕੀੜੇ ਚਲੇ ਜਾਣਗੇ।
ਹੂੰ ਹੂੰ ਬਿਲਕੁਲ। ਹੂੰ ਜੀ।
ਇਹ ਦੱਸਿਆ ਤੁਸੀਂ ਵੀ ਪਹਿਲਾਂ ਪਾਣੀ ਆਏ ਰਿਹਾ। ਫਿਰ ਦੂਜਾ ਇਹ ਦੱਸਿਆ ਵੀ ਚਲੋ ਪਾਣੀ ਤੁਸੀਂ ਨਹੀਂ ਬਚਾਇਆ, ਜਿਹੜਾ ਪਾਣੀ ਤੁਸੀਂ ਪੀਂਦੇ ਉਹਨੂੰ ਉਬਾਲ ਕੇ ਪੀ ਲਓ।
ਹੂੰ ਹੂੰ
ਇਹ ਦੱਸਿਆ ਲੋਕਾਂ ਨੂੰ?
ਹੂੰ ਇਹ ਵੀ ਨਹੀਂ ਦੱਸਿਆ ਗਿਆ।
ਇੰਨਾ ਤਾਂ ਲੋਕਾਂ ਨੂੰ ਸਮਝ ਆ ਜਾਂਦੀ ਵੀ ਹਾਂ ਯਾਰ ਬਿਮਾਰੀ ਤੋਂ ਬਚੋ, ਪਾਣੀ ਨੂੰ ਉਬਾਲ ਕੇ ਰੱਖ ਦਿਓ, ਉਦੋਂ ਬਾਅਦ ਠੰਡਾ ਹੋ ਜੂ, ਉਹਨੂੰ ਪੀ ਜਾਓ।
ਹੂੰ ਠੀਕ ਆ।
ਦੱਸੋ ਕੀ ਔਖਾ ਸੀ?
ਹੂੰ
ਚਾਹ ਵੀ ਤਾਂ ਬਣਾਉਂਦੀ ਨੇ, ਰੋਟੀ ਵੀ ਤਾਂ ਲਾਉਂਦੀ ਨੇ, ਕਿਸੇ ਭਾਂਡੇ 'ਚ ਹੀ ਲਾਉਂਦੇ ਹੋਣਗੇ, ਤੇ ਫਿਰ ਉਹਦੇ ਵਿੱਚ ਹੀ ਪਾਣੀ ਉਬਾਲ ਲੈਂਦੇ ਰੋਜ਼।
ਬਿਲਕੁਲ। ਹੂੰ ਹੂੰ, ਬਿਲਕੁਲ।
ਇਹ ਦੱਸੋ ਕਿਉਂ ਨਹੀਂ ਦੱਸਿਆ? ਇਹ ਦੱਸੋ ਕਿਹੜਾ ਮੁੱਲ ਲੱਗਦਾ ਇਹਦੇ 'ਚ? ਜੇ ਦੱਸਿਆ ਹੋਵੇ, ਮਨਾਦੀ ਕਰੀ ਹੋਵੇ ਤਾਂ ਮੈਨੂੰ ਕਹਿ ਦਿਓ।
ਇਹ ਲੋਕਾਂ ਨੂੰ ਜਾਣ ਕੇ ਮੌਤ ਦੇ ਮੂੰਹ ਦੇ ਵਿੱਚ ਪਾ ਦਿੱਤਾ ਗਿਆ, ਜੇ ਹੜ੍ਹਾਂ ਦੇ ਥਰੂ ਵੀ ਪਾ ਦਿੱਤਾ ਬਿਮਾਰੀ।
ਨਹੀਂ ਨਹੀਂ, ਇਹਨਾਂ ਦੀ ਤੁਸੀਂ ਵੀ ਕਾਹਲੀ ਕਰਦੇ ਹੋ ਵੀ ਜਾਣ ਕੇ ਪਾਤਾ, ਅਣਗਹਿਲੀ ਨਾਲ ਪਾਇਆ, ਜਾਣ ਕੇ ਕਿਉਂ ਪਾਇਆ?
ਹੂੰ ਹੂੰ
ਜਾਣ ਕੇ ਕੋਈ ਸਰਕਾਰ ਨਹੀਂ ਚਾਹੁੰਦੀ ਹੁੰਦੀ ਵੀ ਲੋਕ ਮਰ ਜਾਣ।
ਲੋਕਾਂ ਸਰਕਾਰ ਦੇ ਧਿਆਨ 'ਚ ਹੀ ਨਹੀਂ ਆਈ।
ਜਿੰਨੀ ਮੈਂ ਕਹਿਣਾ ਸਰਕਾਰ ਨਹੀਂ, ਇਹ ਵੀ ਤੁਸੀਂ ਮੇਰੇ ਮੂੰਹ 'ਚ ਸ਼ਬਦ ਨਾ ਪਾਓ।
ਹੂੰ
ਜੇ ਤੁਸੀਂ ਐਂ ਪੁੱਛਣਾ ਤੇ ਕੋਈ ਫਾਇਦਾ ਨਹੀਂ ਹੈ ਵੀ ਸਰਕਾਰ ਨੇ ਕੀ ਕਰਿਆ।
ਹੂੰ ਜੀ।
ਮੈਂ ਕਹਿਣਾ ਵੀ ਸਰਕਾਰ ਚਾਹੇ ਜਿੰਨੀ ਮਰਜ਼ੀ ਮਾੜੀ ਹੋਵੇ, ਸਰਕਾਰ ਇਹ ਚਾਹੁੰਦੀ ਨਹੀਂ ਹੁੰਦੀ ਵੀ ਲੋਕ ਮਰਨ, ਉਹ ਤਾਂ ਕਦੇ ਕਦੇ ਚਾਹੁੰਦੀ ਹੁੰਦੀ ਹੈ।
ਹੂੰ ਹੂੰ ਬਿਲਕੁਲ। ਹੂੰ
ਪਰ ਸਵਾਲ ਇਹ ਹੈ ਵੀ ਜੇ ਤੁਸੀਂ ਕੰਮ ਹੀ ਨਹੀਂ ਕਰਨਾ ਫਿਰ ਆਪੇ ਲੋਕ ਮਰਦੇ ਨੇ।
ਹੂੰ ਜੀ।
ਅਣਗਹਿਲੀ ਹੈ ਇਹ। ਤੁਸੀਂ ਫਿਰ ਕਦੇ ਕਹਿੰਦੇ ਜਾਣ ਕੇ ਕਰਿਆ ਜਾਂ ਕਰਿਆ, ਐ ਜਾਂ ਜੂ ਨਹੀਂ ਹੈ, ਇਹ ਅਣਗਹਿਲੀ ਹੈ।
ਹੂੰ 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 ਅਣਗਹਿਲੀ ਆ।
ਇਹ ਅਣਗਹਿਲੀ ਦੀ ਜ਼ਿੰਮੇਵਾਰੀ ਕਰ ਰਹੇ ਨੇ, ਫਿਰ ਇਹਦੇ 'ਚ ਮੁੱਖ ਮੰਤਰੀ ਵੀ ਜ਼ਿੰਮੇਵਾਰ ਹੈ, ਇਹ 'ਚ ਵਿੱਤ ਮੰਤਰੀ ਵੀ ਜ਼ਿੰਮੇਵਾਰ ਹੈ।
ਹੂੰ
ਪੈਸਾ ਛੱਡਣਾ ਸੀ 807 ਕਰੋੜ ਰੁਪਈਆ ਨਾ 844 45 ਕਰੋੜ ਰੁਪਈਆ ਹੜ੍ਹਾਂ ਦੇ ਵਾਸਤੇ ਹੈ, ਰੋਕਣ ਤੇ ਉਹਨਾਂ ਦੇ ਰਾਹਤ ਕਾਰਜਾਂ ਵਾਸਤੇ।
ਹੂੰ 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 ਹੂੰ
ਦੱਸ ਦੇਣ ਕਿੰਨਾ ਇਹ ਇਹਨਾਂ ਦੇ ਆਪਦੇ ਬਜਟ 'ਚ ਲਿਖਿਆ ਹੋਇਆ, 707 ਕਰੋੜ ਰੁਪਈਆ ਰੱਖਿਆ ਹੈ ਰਾਹਤ ਕਾਰਜਾਂ ਵਾਸਤੇ ਤੇ 137 ਕਰੋੜ ਰੁਪਈਆ ਰੱਖਿਆ ਉਸ ਵਾਸਤੇ ਆਪਣਾ ਸੁੱਥੀਆਂ ਠੀਕ ਕਰਨ ਵਾਸਤੇ ਜਾਂ ਜੋ ਕੋਈ ਟੁੱਟ ਗਿਆ ਉਹਨੂੰ ਠੀਕ ਕਰਨ ਵਾਸਤੇ।
ਹੂੰ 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 ਹੂੰ
ਇਹ ਦੱਸਦੇ ਨੇ ਉੱਥੇ ਬੂਟੀ ਕਿਉਂ ਹਰੀ ਹੋਈ ਪਈ ਹੈ।
ਹੂੰ
ਫਿਰ ਇਸ ਤੋਂ ਅੱਗੇ ਇਹ ਦੱਸਣਾ ਸੀ ਵੀ ਭਾਈ ਜੇ ਪਾਣੀ ਤੁਸੀਂ ਉਬਾਲ ਵੀ ਨਹੀਂ ਸਕਦੇ, ਫਿਰ ਗੋਲੀਆਂ ਵੰਡਣੀਆਂ ਸੀ, ਕਲੋਰੀਨ ਦੀਆਂ ਗੋਲੀਆਂ, ਵੀ ਇਹ ਗੋਲੀ ਪਾ ਲਓ, ਜਾਂ ਲਾਲ ਦਵਾਈ ਵੰਡਣੀ ਸੀ ਜਿਹਨੂੰ ਪੋਟਾਸ਼ੀਅਮ ਪਰਮੈਂਗਨੇਟ ਕਹਿੰਦੇ ਨੇ।
ਹੂੰ ਹੂੰ ਓਕੇ। ਹੂੰ ਹੂੰ ਹੂੰ
ਅੱਜ ਕੱਲ੍ਹ ਅਸੀਂ ਉਹ ਨਹੀਂ ਵੰਡ ਰਹੇ, ਅੱਜ ਕੱਲ੍ਹ ਅਸੀਂ ਕਲੋਰੀਨ ਦੀਆਂ ਗੋਲੀਆਂ ਦਿੰਦੇ ਹਾਂ, ਕਿਉਂਕਿ ਜਿਹੜਾ ਸ਼ਹਿਰਾਂ 'ਚ ਪਾਣੀ ਆਉਂਦਾ ਇਹਨੂੰ ਸਾਨੂੰ ਕਲੋਰੀਨੇਸ਼ਨ ਕਹਿੰਦੇ ਹਾਂ ਅਸੀਂ ਕਰਨਾ।
ਜੀ। ਹੂੰ ਹੂੰ
ਅਤੇ ਉਹ ਕਲੋਰੀਨ ਦੀ ਗੋਲੀ ਦਾ ਵੀ ਇਹ ਪਾ ਲਿਆ ਕਰੋ, ਇਹਦੇ 'ਚ ਭਾਫ ਜਿਹੀ ਨਿਕਲ ਜੂਗੀ, ਉਹਦੇ ਬਾਅਦ ਇਹ ਪਾਣੀ ਪੀ ਲਓ।
ਹੂੰ ਹੂੰ
ਇਹ ਦੱਸੋ ਕਿੰਨੀਆਂ ਵੰਡੀਆਂ ਨੇ, ਕਿੰਨਿਆਂ ਨੇ ਕਿਹਾ, ਕਿੰਨਾ ਅਨਾਉਂਸ ਕਰਿਆ, ਤੁਹਾਨੂੰ ਪਤਾ ਲੱਗਿਆ?
ਹੂੰ ਨਹੀਂ, ਅਸੀਂ ਕਰ ਰਹੇ ਹਾਂ ਕਵਰੇਜ, ਸਾਨੂੰ ਤਾਂ ਕਿਤੇ ਧਿਆਨ ਨਹੀਂ ਹੈ ਸੁਲਤਾਨਪੁਰ ਲੋਧੀ ਪਠਾਨਕੋਟ।
ਤੁਸੀਂ ਆਪਦੇ ਨਾਲ ਦੇ ਪੱਤਰਕਾਰਾਂ ਨੂੰ ਪੁੱਛ ਕੇ ਦੇਖ ਲਿਓ।
ਹੂੰ
ਛੱਡੋ, ਪੱਤਰਕਾਰ ਨੂੰ ਤਾਂ ਪਤਾ ਹੋਣਾ ਚਾਹੀਦਾ।
ਬਿਲਕੁਲ।
ਤੁਸੀਂ 10 ਪੱਤਰਕਾਰਾਂ ਦੀ ਇੰਟਰਵਿਊ ਕਰਿਓ, ਜੇ ਇੱਕ ਤੋਂ ਜਾਂ ਦੋ ਤੋਂ ਵੱਧ ਨੂੰ ਕਿਸੇ ਨੂੰ ਪਤਾ ਹੈ ਤਾਂ ਮੈਨੂੰ ਕਹਿ ਦਿਓ, ਕਿਉਂਕਿ ਜੇ ਦੱਸਣਗੇ ਤਾਂ ਪਤਾ ਲੱਗੂਗਾ ਨਾ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ।
ਸੋ ਇਹਦਾ ਮਤਲਬ ਜੇ ਪੱਤਰਕਾਰਾਂ ਨੂੰ ਵੀ ਨਹੀਂ ਪਤਾ, ਲੋਕਾਂ ਨੂੰ ਕਿੱਥੋਂ ਪਤਾ ਹੋਣਾ?
ਹੂੰ ਬਿਲਕੁਲ ਸਰ।
ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਸੋ ਇਹ ਤਾਂ ਸੌਖੇ ਕੰਮ ਸੀ ਨਾ, ਇਹਨਾਂ ਟੱਟੀਆਂ, ਉਲਟੀਆਂ, ਪੇਟ ਦੇ ਕੀੜੇ, ਕਿੰਨੀਆਂ ਬਿਮਾਰੀਆਂ।
ਹੂੰ ਹੂੰ ਜੀ।
ਫਿਰ ਮਿੱਟੀ ਵਾਲਾ ਪਾਣੀ ਆ ਰਿਹਾ, ਉਹ 'ਚ ਉਹਨਾਂ ਦੇ ਉਹ ਆ ਜਾਂਦੇ ਨੇ ਜਿਹੜੇ ਆਂਡੇ ਵਗੈਰਾ ਹੁੰਦੇ ਨੇ।
ਹੂੰ ਹੂੰ
ਤੁਸੀਂ ਕਹੋ ਭਾਈ ਘਰੇ ਉਹ ਮਲਮਲ ਦੇ ਕੱਪੜੇ ਨਾਲ, ਪੋਣੇ ਨਾਲ ਪੁਣ ਕੇ ਪਾਣੀ ਪੀ ਲਓ। ਦੁਨੀਆ ਹਮੇਸ਼ਾ ਲੱਸੀ ਪਾ ਕੇ ਉਹ ਪੋਣੇ 'ਚ ਬੰਨ੍ਹ ਦਿੰਦੇ ਅਸੀਂ, ਅਤੇ ਥੱਲੇ ਉਹ ਪਾਣੀ ਪਾਣੀ ਗਿਰੀ ਜਾਂਦਾ, ਉੱਤੇ ਉਹਦਾ ਪਨੀਰ ਜਿਹਾ ਬਣ ਜਾਂਦਾ, ਉਹਨੂੰ ਰੋਟੀ ਖਾ ਲੈਂਦੇ ਉਹਦੇ ਨਾਲ।
ਹੂੰ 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 ਰੋਟੀ।
ਦੁਨੀਆ ਨੂੰ ਪਤਾ ਵੀ ਐਂ ਪੁਣਿਆ ਜਾਂਦਾ ਹੈ।
ਹੂੰ
ਦੁਨੀਆ ਪੋਣੇ ਨਾਲ ਗੁੜ ਕੱਢਣ ਵੇਲੇ ਰਸ ਨੂੰ ਪੁਣਦੀ ਆਈ ਹੈ, ਦੁਨੀਆ ਦੁੱਧ ਨੂੰ ਪੁਣਦੀ ਆਈ ਹੈ ਪੋਣਿਆਂ ਨਾਲ, ਅਤੇ ਇਹਨਾਂ ਨੂੰ ਨਹੀਂ ਘੀ ਨੂੰ, ਤਲੇ ਹੋਏ ਘੀ ਨੂੰ ਪੁਣਦੇ ਨੇ ਪੋਣੇ ਨਾਲ, ਵੀ ਵਿੱਚੋਂ ਨਿਕਲਦੀ ਜਿਹੜੀ ਮਾੜੀ ਮੋਟੀ ਗਾਰ ਜਿਹੀ ਹੈ।
ਹੂੰ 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 ਕੀ ਹੂੰ
ਅਤੇ ਇਹ ਦੱਸਿਆ ਨਹੀਂ ਜਾ ਸਕਦਾ ਸੀ।
ਹੂੰ
ਪਰ ਜਾਂ ਤਾਂ ਨਵੇਂ ਪੜ੍ਹੇ ਲਿਖਿਆਂ ਨੂੰ ਪਤਾ ਹੀ ਨਹੀਂ ਤੇ ਜਾਂ ਉਹ ਫਿਰ ਅਣਗਹਿਲੀ ਵੀ ਆਪਾਂ ਲੈਣਾ ਕੀ ਹੈ। ਸਵਾਲ ਇਹ ਹੈ, ਜਿਸ ਤਨ ਲੱਗੇ ਸੋ ਤਨ ਜਾਣੇ, ਅਵਰ ਕੇ ਜਾਣੇ ਪੀਰ ਪਰਾਈ।
ਬਿਲਕੁਲ,
ਇੱਕ ਤਾਂ ਇਹ ਸੀ ਵੀ ਰੋਕਣੀਆਂ ਸੀ ਬਿਮਾਰੀਆਂ, ਉਹਦਾ ਕੋਈ ਹੱਲ ਨਹੀਂ ਕਰਿਆ। ਦੂਜਾ ਕੀ ਕਰਨਾ ਸੀ?
ਜੀ,
ਦੂਜਾ ਕਰਨਾ ਸੀ ਰੋਕਣ ਵਾਸਤੇ ਮੌਤ ਜਾਂ ਐਕਸੀਡੈਂਟ ਬੰਦ ਕਰਨੇ ਹੁੰਦੇ ਨੇ। ਹੁਣ ਮੌਤ ਜਾਂ ਐਕਸੀਡੈਂਟ ਕਿਵੇਂ ਹੁੰਦਾ ਹੈ? ਅਜੇ ਮੈਂ ਬਿਮਾਰੀ 'ਤੇ ਨਹੀਂ ਆ ਰਿਹਾ, ਪਹਿਲਾਂ ਹੀ ਰੋਕਣਾ।
ਰੋਕਣਾ।
ਉਹਦੇ ਵਿੱਚ ਇਹ ਦੱਸਣਾ ਸੀ ਵੀ ਸਾਰੀ ਸਰਵੇਖਣ ਦੇ ਨਾਲ ਵੀ ਭਾਈ ਆਪਦੇ ਪਿੰਡ ਦੇ ਆਲੇ ਦੁਆਲੇ ਦੇਖ ਲਓ, ਟੋਏ ਕਿੱਥੇ ਕਿੱਥੇ ਸੀ ਡੂੰਘੇ, ਉੱਧਰ ਨੂੰ ਜਾਓ ਨਾ, ਕਿਉਂਕਿ ਪਾਣੀ ਦਾ ਤੁਹਾਨੂੰ ਪਤਾ ਨਹੀਂ ਲੱਗਣਾ। ਜਾਂ ਲਾਠੀ ਲੈ ਕੇ ਜਾਓ, ਨਾਲ ਨਾਲ ਐਂ ਕਰਦੇ ਜਾਓ, ਲੰਬੀ ਲਾਠੀ ਲਓ, ਦੂਰ ਤੱਕ ਉਹਨੂੰ ਮਾਰ ਕੇ ਜਾਓ ਤਾਂ ਕਿ ਅੱਗੇ ਜਾਓ। ਇਹ ਗੱਲ ਮੈਂ ਕਿਉਂ ਕਹਿਣਾ, ਲੋਕ ਆਪੇ ਕਰਦੇ ਨੇ। ਇੱਥੇ ਨਵਾਂ ਸ਼ਹਿਰ ਦੇ ਏਰੀਏ 'ਚ ਆ ਜਾਡਲਾ ਜਿਹੜਾ ਹੈਗਾ, ਉੱਥੇ ਇੱਕ ਵਾਰੀ ਨਹਿਰ ਕੋਈ ਟੁੱਟ ਗਈ, ਕੀ ਹੋਇਆ, ਪਾਣੀ ਆਇਆ ਖੜ ਗਿਆ ਸੜਕ ਤੇ।
ਜੀ,
ਤੁਸੀਂ ਮੰਨੋਗੇ, ਪਿੰਡਾਂ ਦੇ ਲੋਕ ਉੱਥੇ ਖੜ੍ਹੇ ਐ ਡਾਂਗ ਦੇ ਨਾਲ, ਉਹਨਾਂ ਦੇ ਏਰੀਆ ਦੇਖ ਕੇ ਬੱਸਾਂ ਨੂੰ, ਸਾਈਕਲਾਂ ਨੂੰ, ਸਕੂਟਰਾਂ ਨੂੰ, ਹੈਂ ਆਟੋਆਂ ਨੂੰ ਉਹ ਡਾਇਰੈਕਸ਼ਨ ਦਿੰਦੇ ਸੀ, ਇੱਥੋਂ ਇੱਥੋਂ ਦੀ ਜਾਇਓ। ਜੇ ਪਿੰਡਾਂ ਦੇ ਲੋਕ ਜਿਨ੍ਹਾਂ ਨੂੰ ਕੋਈ ਪੈਸਾ ਨਹੀਂ ਲੈਣਾ, ਉਹ ਖੜ੍ਹ ਕੇ ਸ਼ਾਮ ਨੂੰ ਦੱਸ ਰਹੇ ਨੇ ਲੋਕਾਂ ਨੂੰ, ਹਾਂ ਵੀ ਇੱਥੋਂ ਦੀ ਜਾਇਓ, ਐਂ ਪੂਰਾ ਗਾਈਡ ਕਰ ਰਹੇ ਸੀ।
ਅਵੇਅਰ ਕਰ ਰਹੇ
ਤੇ ਕੀ ਸਰਕਾਰ ਦੀ ਕੋਈ ਡਿਊਟੀ ਨਹੀਂ? ਉਹਨਾਂ ਨੂੰ ਤਾਂ ਕਿਸੇ ਨੇ ਕੋਈ ਤਨਖਾਹ ਨਹੀਂ ਦੇਣੀ, ਉਹਨਾਂ ਨੂੰ ਤਾਂ ਕਿਸੇ ਨੇ ਡਿਊਟੀ ਨਹੀਂ ਲਾਈ।
ਬਿਲਕੁਲ ਸਹੀ,
ਇਹਦਾ ਮਤਲਬ ਲੋਕ ਤਾਂ ਤਿਆਰ ਨੇ ਕੰਮ ਕਰਨ ਨੂੰ, ਸਵਾਲ ਉਹਨੂੰ ਵਰਤਦੇ ਨਹੀਂ। ਲੋਕਾਂ ਦੀ ਫੋਰਸ ਨੂੰ ਵਰਤੋ। ਨੌਜਵਾਨ ਤਿਆਰ ਨੇ, ਉਹ ਜਾਨ ਦੇਣ ਨੂੰ ਤਿਆਰ ਨੇ। ਤੁਸੀਂ ਕਹਿੰਦੇ ਤਾਂ ਨਲਾਇਕ ਨੇ, ਉਹ ਤਾਂ ਨਸ਼ੇ ਖਾਈ ਜਾਂਦੇ ਨੇ। ਕਿਉਂ? ਕਿਉਂਕਿ ਤੁਸੀਂ ਉਹਨਾਂ ਨੂੰ ਕੁੱਟਣਾ, ਤੁਸੀਂ ਉਹਨਾਂ ਦੀ ਤਾਕਤ ਨਹੀਂ ਦੇਖਣੀ, ਕੁੱਟਣਾ, ਕਮਜ਼ੋਰ ਕਰਨਾ। ਜਿੱਦੇ ਉਹਨਾਂ ਨੇ ਆਪ ਹੜ੍ਹਾਂ ਚੋਂ ਬਚਾ ਲਏ ਲੋਕ, ਫਿਰ ਤਾਂ ਉਹ ਸਮਝ ਗਏ ਵੀ ਅਸੀਂ ਤਾਕਤਵਰ ਹਾਂ। ਉਹਨਾਂ ਦੀ ਤਾਕਤ ਜ਼ੀਰੋ ਕਰਨੀ ਹੈ ਵੀ ਸਰਕਾਰ ਹੀ ਹੈ ਸਭ ਕੁਝ, ਤੁਸੀਂ ਕੁਝ ਨਹੀਂ। ਇਹਦੇ ਨਾਲ ਇਹ ਤਾਂ ਹੋ ਗਿਆ ਰੋਕਣ ਦਾ ਮਾਮਲਾ।
ਜੀ, ਜੀ,
ਹੁਣ ਆ ਗਿਆ ਬਿਮਾਰੀਆਂ ਦਾ ਮਾਮਲਾ। ਦੂਜਾ ਵੀ ਕੋਈ ਐਕਸੀਡੈਂਟ ਨਾ ਹੋਣ। ਐਕਸੀਡੈਂਟ ਵਾਸਤੇ ਹੁੰਦਾ ਭਾਈ ਘਰ ਦੇ ਆਪਦੇ। ਇਹ ਸਰਕਾਰਾਂ ਕੀ ਕਰਨਗੀਆਂ, ਅੱਗੇ ਅਨਪੜ੍ਹ ਬੰਦੇ ਜਿਹੜੇ ਸੀ ਉਹ ਦੇਖ ਲੈਂਦੇ ਵੀ ਬੀਬੀਆਂ ਵੀ ਬਨੇਰੇ ਲਿਪੜੋ, ਮੀਂਹ ਆਉਣ ਵਾਲੇ ਨੇ, ਛੱਤਾਂ ਲਿਪੜੋ, ਪਰਨਾਲਾ ਦੇਖ ਲਓ ਕਿਤੇ ਬੰਦ ਤਾਂ ਨਹੀਂ ਹੈ, ਨਾਲੀਆਂ ਦੇਖ ਲਓ ਪਾਣੀ ਤਾਂ ਨਹੀਂ ਰੁਕਿਆ ਹੋਇਆ।
ਬੰਦ ਤਾਂ ਨਹੀਂ।
ਇਹਨਾਂ ਨੂੰ ਇੰਨਾ ਨਹੀਂ ਪਤਾ ਵੀ ਨਹਿਰਾਂ ਦੇਖ ਲਓ, ਇਹਨਾਂ ਨੇ ਨਾਲੀਆਂ ਨਹੀਂ ਦੇਖੀਆਂ, ਨਹਿਰਾਂ ਤਾਂ ਦੇਖਣੀਆਂ ਸੀ, ਇਹਨਾਂ ਤਾਂ ਦੇਖੇ ਨਹੀਂ ਵੀ ਬੂਟੀ ਉੱਗੀ ਆ, ਜੋ ਮਰਜ਼ੀ ਆ, ਪੈਸੇ ਕਿਉਂਕਿ ਖਾਈ ਜਾਂਦੇ ਨੇ।
ਨਹਿਰਾਂ ਦੇਖਣੀਆਂ।
ਇਹ ਤਾਂ ਇਹਨਾਂ ਨੇ ਇਹ ਕੰਮ ਨਹੀਂ ਕਰੇ ਜਿਹਦੇ ਕਰਕੇ ਬਿਮਾਰੀ ਫੈਲ ਰਹੀ ਹੈ। ਹੁਣ ਬਿਮਾਰੀਆਂ ਕਿਹੜੀਆਂ ਫੈਲਦੀਆਂ ਨੇ? ਬਿਮਾਰੀਆਂ ਫੈਲਦੀਆਂ ਨੇ ਜਿਵੇਂ ਤੁਸੀਂ ਕਿਹਾ ਕਾਲਾ ਪੀਲੀਆ। ਪੀਲੀਆ ਜਿਹੜਾ ਫੈਲਦਾ ਹੈ, ਉਹ ਕਾਲਾ ਪੀਲੀਆ ਬਹੁਤਾ ਟੀਕੇ ਨਾਲ ਫੈਲਦਾ, ਪਾਣੀ ਰਾਹੀਂ ਵੀ ਫੈਲ ਜਾਂਦਾ। ਜਿਹੜਾ ਪਾਣੀ ਰਾਹੀਂ ਪੀਲੀਆ ਫੈਲਦਾ ਉਹ ਪੀਲੀਆ ਦਾ ਵਾਇਰਸ ਹੁੰਦਾ, ਜਿਵੇਂ ਕਰੋਨਾ ਦਾ ਵਾਇਰਸ ਸੀ। ਜਿਹੜੀਆਂ ਵਾਇਰਸ ਦੀਆਂ ਬਿਮਾਰੀਆਂ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਚੇਚਕ, ਉਹ ਵੀ ਵਾਇਰਸ ਹੈ।
ਜੀ,
ਜਿਹਨੂੰ ਆਪਾਂ ਖਸਰਾ ਕਹਿੰਦੇ ਉਹ ਵੀ ਵਾਇਰਸ ਹੈ। ਜਿਹਨੂੰ ਆਪਾਂ ਪੋਲੀਓ ਕਹਿੰਦੇ ਉਹ ਵੀ ਵਾਇਰਸ ਹੈ।
ਜੀ,
ਅਤੇ ਇਹ ਵੀ ਵਾਇਰਸ ਹੈ, ਕਰੋਨਾ ਵੀ ਵਾਇਰਸ ਸੀ, ਹੈਪੇਟਾਈਟਿਸ ਵੀ ਵਾਇਰਸ ਹੈ, ਜਿਹਨੂੰ ਕਾਲਾ ਪੀਲੀਆ ਕਹਿੰਦੇ ਨੇ। ਸੋ ਪਾਣੀ ਰਾਹੀਂ ਫੈਲਣਾ, ਜੇ ਉਬਾਲ ਲਓਗੇ ਤਾਂ ਨਹੀਂ ਫੈਲੇਗਾ। ਦੱਸੋ ਕੀ ਔਖਾ? ਪਹਿਲਾਂ ਉਹਨੂੰ ਰੋਕੋ ਨਾ। ਕਾਲਾ ਪੀਲੀਆ ਉਹਦੇ ਨਹੀਂ ਫੈਲਣਾ, ਟੱਟੀਆਂ ਉਲਟੀਆਂ ਉਹਦੇ ਰਾਹੀਂ ਫੈਲਦੀਆਂ ਨੇ। ਟੱਟੀਆਂ ਦੇ ਗਾਹਾਂ ਵਾਇਰਸ ਨਾਲ ਵੀ ਹੁੰਦੀਆਂ ਨੇ, ਬੈਕਟੀਰੀਆ ਨਾਲ ਵੀ ਹੁੰਦੀਆਂ ਨੇ ਤੇ ਮੜੱਪਾਂ ਨਾਲ ਵੀ ਹੁੰਦੀਆਂ ਨੇ। ਇਹ ਜੇ ਪਾਣੀ ਉਬਾਲ ਲਓਗੇ ਸਾਰੇ ਪਾਸੇ ਦਾ ਹੀ ਫਾਇਦਾ, ਕਿਸੇ ਪਾਸੇ ਵੀ ਨਹੀਂ ਹੋਣਾ। ਸੋ ਇਸ ਕਰਕੇ ਇਹ ਬਿਮਾਰੀਆਂ ਜਿਹੜੀਆਂ ਨੇ, ਇਸੇ ਤਰ੍ਹਾਂ ਹੀ ਭੋਜਨ ਦੀ ਕਮਜ਼ੋਰੀ ਹੋ ਜਾਂਦੀ ਹੈ, ਹਜਮ ਨਹੀਂ ਆਉਂਦਾ ਇਹਨਾਂ ਦਿਨਾਂ 'ਚ ਭੋਜਨ, ਉਹਦੇ ਕਰਕੇ ਜਿਹੜਾ ਸਰੀਰ ਕਮਜ਼ੋਰ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਜਿਹੜਾ ਇਨਫੈਕਸ਼ਨ ਜਦ ਹੋ ਜਾਂਦੀ ਹੈ ਸਰੀਰ 'ਚ, ਕਿਉਂਕਿ ਚਮੜੀ ਦੇ ਉੱਤੇ ਚਮੜੀ ਦੀਆਂ ਬਿਮਾਰੀਆਂ ਹੁੰਦੀਆਂ ਨੇ, ਚਮੜੀ ਦੀਆਂ ਬਿਮਾਰੀਆਂ ਦੇ ਉੱਤੇ ਫਿਰ ਖਾਰਸ਼ ਹੋਣ ਲੱਗ ਜਾਂਦੇ, ਖਾਰਸ਼ ਕਰੀ ਜਾਂਦੇ ਨੇ ਲੋਕ। ਚਮੜੀ ਦੀਆਂ ਬਿਮਾਰੀਆਂ ਰੋਕਣ ਦਾ ਮੈਂ ਦੱਸ ਦਿੱਤਾ ਵੀ ਤੇਲ ਲਾ ਲਓ, ਕੋਈ ਮੱਲਮ ਲਾ ਲਓ, ਕੋਈ ਮੋਮ ਲਾ ਲਓ, ਤੇ ਜਦ ਖਾਰਸ਼ ਹੁੰਦੀ ਉਦੋਂ ਖਾਰਸ਼ ਦੇ ਉਲਟ ਦਵਾਈ ਲੈ ਲਓ, ਖੁਰਕੋ ਨਾ। ਅਜੇ ਕੋਈ ਦਵਾਈ ਊਂ ਚਮੜੀ ਦੇ ਬਿਮਾਰੀ ਦੀ ਲੋੜ ਨਹੀਂ ਹੁੰਦੀ ਰੋਕਣ ਦੀ ਐਡੀ। ਸੋ ਜਿਹੜਾ ਸਾਡੀ ਲੋੜ ਹੈ ਉਹ ਇਹ ਹੈ ਕਿ ਅਸੀਂ ਇੱਦਾਂ ਹੀ ਸਿਰ 'ਚ ਜੂਆਂ ਪੈ ਜਾਂਦੀਆਂ ਨੇ, ਉਹ ਖੁੱਲ੍ਹੇ ਰੱਖੋ ਵਾਲ, ਗਿੱਲੇ ਨਾ ਰੱਖੋ। ਦੱਸੋ ਇਹਦੇ 'ਚ ਕਿਹੜਾ ਮੁੱਲ ਲੱਗਦਾ ਵੀ ਭਾਈ ਵਾਲਾਂ ਨੂੰ ਖੁਲਾ ਦਿਓ। ਜੇ ਮੀਂਹ ਪੈ ਵੀ ਗਿਆ, ਤੁਸੀਂ ਬਾਹਰ ਹੋ, ਮੀਂਹ ਪੈ ਗਿਆ, ਜੂੜਾ ਕਰਿਆ ਹੋਇਆ, ਥੋੜ੍ਹਾ ਖਿਲਾਰ ਕੇ ਸੁਕਾ ਲਓ, ਧੁੱਪ ਤਾਂ ਨਿਕਲਦੀ ਹੋਈ ਹੈ। ਜਿਹੜੀ ਗੱਲ ਦੱਸਣੀ ਉਹ ਨਹੀਂ ਦੱਸਣੀ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਜਾਂ ਉਹ ਸੋਚਦੇ ਨਹੀਂ, ਦੋਨੇ ਗੱਲਾਂ ਨੇ।
ਇਹ ਕੋਈ ਹੋਰ ਵੀ ਕੋਈ ਘਾਤਕ ਬਿਮਾਰੀ ਫੈਲ ਸਕਦੀ ਹੈ? ਜਿਵੇਂ ਕਾਲਾ ਪੀਲੀਆ ਤਾਂ ਕਹਿੰਦੇ ਇਹਦਾ ਇਲਾਜ ਬਹੁਤ ਘੱਟ ਹੁੰਦਾ, ਜੇ ਹੁੰਦਾ ਤੇ ਤਕਲੀਫਾਂ ਬੜੀਆਂ ਸਹਿਣੀਆਂ ਪੈਂਦੀਆਂ ਨੇ ਜਾਂ ਹੋਰ ਬੜੀਆਂ ਚੀਜ਼ਾਂ ਹੋ ਜਾਂਦੀਆਂ ਨੇ। ਹੋਰ ਕੋਈ ਵੀ ਬਿਮਾਰੀ?
ਨਹੀਂ, ਕਾਲਾ ਪੀਲੀਆ ਪਹਿਲਾਂ ਹੀ ਪੰਜਾਬ ਦੇ ਵਿੱਚ ਲੱਖਾਂ ਕੇਸ ਨੇ, ਲੱਖ ਤੋਂ ਉੱਪਰ ਨੇ, ਤੇ ਉਹਦੇ ਵਿੱਚ ਕੁਛ ਟੈਸਟਾਂ ਦੇ ਪੈਸੇ ਦੇਣੇ ਪੈਂਦੇ, ਬਾਕੀ ਮੁੱਖ ਮੰਤਰੀ ਰਾਹਤ ਕੋਸ਼ ਬਣਿਆ ਹੋਇਆ, ਉਹ 'ਚੋਂ ਹੀ ਟੀਕੇ ਟੂਕੇ ਜ਼ਿਆਦਾ ਲੱਗਦੇ ਨੇ। ਉਹ ਕੋਈ ਐ ਨਹੀਂ ਆ ਵੀ ਉਹਦੇ 'ਤੇ ਪੈਸੇ ਦੀ ਗੱਲ ਨਹੀਂ ਆਈ ਸਵਾਲ, ਪਰ ਉਹ ਕਾਲਾ ਪੀਲੀਆ ਸਰੀਰ ਨੂੰ ਨੁਕਸਾਨ ਤਾਂ ਕਰਦਾ ਹੀ ਹੈ, ਠੀਕ ਹੋ ਕੇ ਵੀ ਜਿਗਰ ਨੂੰ ਖਰਾਬ ਕਰ ਦਿੰਦਾ ਉਹ। ਤੇ ਜਿਹੜੀਆਂ ਘਾਤਕ ਬਿਮਾਰੀਆਂ, ਜੇ ਹੁਣ ਖੁਰਾਕ ਦੀ ਨਾਲੀ 'ਚ ਜ਼ਖਮ ਹੋ ਗਈ, ਆਪੇ ਉਹ ਜੇ ਫਟ ਗਿਆ ਤਾਂ ਘਾਤਕ ਹੋ ਗਈ। ਬਿਮਾਰੀ ਦਾ ਘਾਤਕ ਤੇ ਨਾ ਘਾਤਕ ਕੋਈ ਲੈਵਲ ਨਹੀਂ ਹੁੰਦਾ। ਬਿਮਾਰੀ ਵੱਧਦੀ ਗਈ, ਕਹਿੰਦੇ ਵੇਲੇ ਦਾ ਕੰਮ ਕਵੇਲੇ ਦੇ ਟੱਕਰਾਂ। ਉਹੀ ਮਲੇਰੀਆ ਬੰਦੇ ਨੂੰ ਮਾਰ ਦਿੰਦਾ, ਉਹੀ ਮਲੇਰੀਆ ਠੀਕ ਕਰ ਦਿੰਦੇ ਹਾਂ ਅਸੀਂ 2 ਦਿਨਾਂ 'ਚ ਹੀ। ਉਹੀ ਟਾਈਫਾਈਡ, ਜਿਵੇਂ ਟਾਈਫਾਈਡ ਵੀ ਇਸ ਵੇਲੇ ਹੁੰਦਾ ਜੀ, ਟਾਈਫਾਈਡ ਵੀ ਇਸੇ ਤਰ੍ਹਾਂ ਹੀ ਹੈ। ਫਿਰ ਮਲੇਰੀਆ ਵਗੈਰਾ ਜ਼ਿਆਦਾ ਫੈਲਦਾ, ਇੱਕ ਤਾਂ ਸੀਜ਼ਨ ਅਸੀਂ ਮਲੇਰੀਆ ਹੋਰ ਕਿਉਂ ਕਹਿੰਦੇ ਅੱਜ ਕੱਲ੍ਹ, ਇਹ ਮੌਸਮ ਟੱਟੀਆਂ ਉਲਟੀਆਂ ਤੇ ਮਲੇਰੀਆ ਦਾ ਹੁੰਦਾ, ਸਾਉਣ ਭਾਦੋਂ ਦਾ। ਟੱਟੀਆਂ ਉਲਟੀਆਂ, ਮਲੇਰੀਆ, ਚਮੜੀ ਦੀਆਂ ਬਿਮਾਰੀਆਂ, ਪੇਟ ਦੀਆਂ ਬਿਮਾਰੀਆਂ ਹੋਰ, ਇਹ ਤਾਂ ਤੇ ਦੂਜੀਆਂ ਇਦੋਂ ਅੱਗੇ ਚਮੜੀ ਦੇ ਨਾਲ ਜੂਆਂ ਜਾਂ ਪੈਣੀਆਂ, ਇਹ ਤਾਂ ਆਮ ਹੀ ਇਸ 'ਚ ਹੋ ਜਾਂਦਾ, ਇਹ ਰੋਕਿਆ ਜਾ ਸਕਦਾ। ਇੱਕ ਤਾਂ ਇਹ ਮੰਨੀਏ, ਕਹਿੰਦੇ ਨੇ ਵੀ ਇਹ ਕੱਚੀ ਰੁੱਤ ਹੈ, ਇਹਨੂੰ ਕੱਚੀ ਰੁੱਤ ਕਹਿੰਦੇ ਨੇ ਲੋਕ, ਤੇ ਇਸੇ ਕਰਕੇ ਬਹੁਤੇ ਕਈ ਵਾਰ ਆਪਰੇਸ਼ਨ ਵੀ ਨਹੀਂ ਕਰਾਉਣੇ। ਉਹ ਸੱਚੀ ਗੱਲ ਵੀ ਹਵਾ 'ਚ ਨਮੀ ਜ਼ਿਆਦਾ ਹੁੰਦੀ ਹੈ, ਉਹ ਛੇਤੀ ਸੁੱਕਦਾ ਨਹੀਂ ਜ਼ਖਮ। ਆਪਾਂ ਨੂੰ ਪਤਾ ਹੈ ਕੱਪੜਾ ਬਾਹਰ ਪਾ ਦਿਓ, ਜਦ ਮੀਂਹ ਪਿਆ ਹੋਵੇ ਤਾਂ ਉਹ ਸਲਾਬਾ ਰਹਿ ਜਾਂਦਾ, ਕਿਉਂਕਿ ਨਮੀ ਹੁੰਦੀ ਹਵਾ 'ਚ, ਠੀਕ ਹੈ। ਸੋ ਇਹ ਬਿਮਾਰੀਆਂ ਜਿਹੜੀਆਂ ਨੇ ਮੋਟੇ ਤੌਰ 'ਤੇ ਐਕਸੀਡੈਂਟ, ਚਮੜੀ ਦੀਆਂ ਬਿਮਾਰੀਆਂ, ਪੇਟ ਦੀਆਂ ਬਿਮਾਰੀਆਂ ਤੇ ਜੂਆਂ ਵਗੈਰਾ ਪੈਣੀਆਂ, ਤੇ ਉਸ ਤੋਂ ਅੱਗੇ ਕਮਜ਼ੋਰੀ ਕਰਕੇ ਤਕਲੀਫਾਂ ਸ਼ੁਰੂ ਹੋ ਜਾਣੀਆਂ।
ਤੇ ਜਿਗਰ ਦੀਆਂ ਬਿਮਾਰੀਆਂ, ਮਿਹਦੇ ਦੀਆਂ, ਜਿਗਰ ਦੀਆਂ, ਆਂਤੜੀ ਦੀਆਂ, ਇਹ ਬਿਮਾਰੀਆਂ ਜ਼ਿਆਦਾ ਹੁੰਦੀਆਂ ਨੇ।
ਹੂੰ ਹੂੰ ਹੂੰ
ਇਹਦੇ 'ਚ ਕੋਈ ਗੁਰਦੇ ਦੀ ਕਹੇ ਉਹ ਨਹੀਂ ਹੁੰਦੀ ਬਹੁਤੀ, ਠੀਕ ਹੈ।
ਹੂੰ
ਇਹਦੇ ਵਿੱਚ ਕੋਈ ਹੋਰ ਦਿਲ ਦੀ ਕੋਈ ਨਹੀਂ ਹੁੰਦੀ, ਮੂੰਹ ਹੌਲ ਪੈ ਕੇ ਮਰਨਾ ਤਾਂ ਵੱਖਰੀ ਗੱਲ ਹੈ, ਦਿਲ ਦੀ ਬਿਮਾਰੀ ਨਾਲ ਇਹਦਾ ਕੋਈ ਬਹੁਤਾ ਸੰਬੰਧ ਨਹੀਂ ਹੁੰਦਾ।
ਹੂੰ ਹੂੰ
ਫੇਫੜਿਆਂ ਦੀ ਵੀ ਬਹੁਤੀਆਂ ਬਿਮਾਰੀਆਂ ਨਾਲ ਸੰਬੰਧ ਨਹੀਂ ਹੁੰਦਾ, ਪਰ ਕਿਉਂਕਿ ਹਵਾ 'ਚ ਨਮੀ ਵੱਧ ਜਾਂਦੀ ਹੈ, ਇਹਦੇ ਕਰਕੇ ਜਿੰਨੀਆਂ ਕੁ ਘਟਦੀਆਂ ਨੇ ਗਰਦੇ ਕਰਕੇ ਜਿਹੜੀਆਂ ਹੁੰਦੀਆਂ ਨੇ, ਉਨੀਆਂ ਕੁ ਨਮੀ ਕਰਕੇ ਵੱਧ ਜਾਂਦੀਆਂ ਨੇ, ਉਹ ਬਰਾਬਰ ਜਿਹੀ ਕੰਮ ਰਹਿੰਦਾ।
ਜੀ। ਹੂੰ ਹੂੰ
ਦਿਮਾਗ ਦੀਆਂ ਬਿਮਾਰੀਆਂ ਦਾ ਕੋਈ ਅਸਰ ਨਹੀਂ ਪੈਂਦਾ ਇਸ ਦੀ ਬਜਾਏ ਸਿਵਾਏ ਇਸ ਦੇ ਕਿ ਕਿਸੇ ਦਾ ਘਰ ਢਹਿ ਗਿਆ, ਕਿਸੇ ਦਾ ਬੱਚਾ ਮਰ ਗਿਆ, ਕਿਸੇ ਦੇ ਪਸ਼ੂ ਰੁੜ ਗਏ, ਉਹ ਦਿਮਾਗੀ ਤੌਰ 'ਤੇ ਪਰੇਸ਼ਾਨ ਹੋ ਜੇ ਜਾਂ ਜਾਗਣਾ ਪਵੇ ਰਾਤ ਨੂੰ।
ਹੂੰ ਹੂੰ ਬਿਲਕੁਲ ਬਿਲਕੁਲ।
ਸੋ ਜਿਹੜੀਆਂ ਮੁੱਖ ਬਿਮਾਰੀਆਂ ਨੇ ਉਹ ਪੇਟ ਦੀਆਂ, ਚਮੜੀ ਦੀਆਂ ਅਤੇ ਆਹ ਜੂਆਂ ਜਾਂ ਦੀਆਂ ਨੇ, ਇਹਨਾਂ ਨੂੰ ਰੱਖਣਾ।
ਅੱਛਾ ਸਰ, ਕਈ ਹੁਣ ਜਿਵੇਂ ਪਾਣੀ ਚੱਲ ਰਿਹਾ ਹੈ ਕਈ ਥਾਵਾਂ ਦੇ ਉੱਤੇ, ਜਿੱਥੇ ਪਾਣੀ ਖੜ੍ਹ ਜਾਂਦਾ ਉੱਥੇ ਜ਼ਿਆਦਾ ਡਰ ਹੈ, ਉੱਥੋਂ ਕਿਵੇਂ ਪਰਹੇਜ਼? ਕਿਉਂਕਿ ਅਸੀਂ ਦੇਖ ਰਹੇ ਹਾਂ ਕਈ ਲੋਕ ਉੱਥੇ ਮੂੰਹ ਹੱਥ ਉਸੇ ਪਾਣੀ ਨਾਲ ਧੋ ਰਹੇ ਆ, ਹੱਥ ਧੋ ਲੈਂਦੇ ਆ, ਨਾ ਵਿੱਚ ਵੜ ਜਾਂਦੇ ਆ, ਉਹਨਾਂ ਨੂੰ ਵੀ ਕੋਈ ਸੁਝਾਅ ਤੁਹਾਡੇ ਵੱਲੋਂ ਹੈ?
ਉੱਥੇ ਹਾਂ, ਇੱਕ ਤਾਂ ਇਹ ਹੈ ਵੀ ਜਿਹੜਾ ਖੜ੍ਹਾ ਪਾਣੀ ਹੈ ਉਹਦੇ 'ਤੇ ਇੱਕ ਤਾਂ ਮੱਛਰ ਬਹੁਤ ਪਲਦਾ ਹੈ, ਤਾਜ਼ੇ ਪਾਣੀ ਦੇ ਉੱਤੇ ਪਲਦਾ ਜਿਹੜਾ ਇਹ ਡੇਂਗੂ ਫੈਲਾਉਂਦਾ।
ਹੂੰ ਹੂੰ ਹੂੰ
ਦੂਜੇ ਪਾਣੀ 'ਤੇ, ਗੰਦੇ ਪਾਣੀ 'ਤੇ ਜੇ ਉਹ ਪਾਣੀ ਗੰਦਾ ਹੋ ਗਿਆ, ਉਹਦੇ 'ਤੇ ਪਲਦਾ ਜਿਹੜਾ ਮਲੇਰੀਆ ਫੈਲਾਉਂਦਾ।
ਹੂੰ ਹੂੰ
ਅੱਜ ਕੱਲ੍ਹ ਡੇਂਗੂ ਵੀ ਫੈਲਦਾ, ਮਲੇਰੀਆ ਵੀ। ਇੱਕ ਤਾਂ ਮੱਛਰ ਤੋਂ ਬਚਾਅ ਰੱਖਣਾ, ਮੱਛਰ ਵਾਲੀ ਕਰੀਮ ਤਾਂ ਚਲੋ ਮਹਿੰਗੀ ਹੁੰਦੀ ਹੈ, ਮੱਛਰਦਾਨੀ ਲਾ ਕੇ ਸੌਂ ਜਾਣਾ, ਜਾਂ ਕਈ ਤੇਲ ਤੂਲ ਆਉਂਦੇ ਨੇ ਮਾੜੇ ਮੋਟੇ ਉਹ ਮਲ ਲੈਣੇ, ਜਾਂ ਉਹ ਕਛੂਆ ਛਾਪ ਜਿਹੀਆਂ ਆਉਂਦੀਆਂ ਨੇ ਉਹ ਲਾ ਲਓ।
ਹੂੰ ਜੀ। ਹੂੰ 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 ਹੂੰ
ਹਾਲਾਂਕਿ ਉਹ ਇੰਨੀਆਂ ਚੰਗੀਆਂ ਨਹੀਂ ਹੁੰਦੀਆਂ, ਪਰ ਤਰੀਕਾ ਜਿਹੜੇ ਥੋੜ੍ਹੇ ਜਿਹੇ ਵੱਧ ਪੈਸੇ ਵਾਲੇ ਨੇ ਉਹ ਆਉਂਦੇ ਨੇ ਵੀ ਮੱਛਰ ਵਿੱਚ ਹੀ ਉਹ ਬਿਜਲੀ ਦਾ ਲਾ ਦਿੰਦੇ ਨੇ, ਉਹਦੇ ਵਿੱਚ ਗਿਰ ਗਿਰ ਕੇ ਮਰੀ ਜਾਂਦੇ ਨੇ, ਉਹ ਲਾ ਦਿਓ।
ਜੀ। ਹੂੰ ਬਿਲਕੁਲ।
ਸੋ ਮੱਛਰ ਤੋਂ ਬਚੋ।
ਜੀ।
ਜੇ ਹੋਰ ਕੁਛ ਨਹੀਂ ਤਾਂ ਘੱਟੋ ਘੱਟ ਪੂਰੇ ਕੱਪੜੇ ਪਾ ਕੇ ਬੈਠੋ, ਦਿਨ ਨੂੰ ਵੀ ਰਾਤ ਨੂੰ ਵੀ, ਕਿਉਂਕਿ ਨੰਗੇ ਥਾਂ 'ਤੇ ਕੱਟਣਾ ਮੱਛਰ ਨੇ।
ਹੂੰ ਹੂੰ
ਕੱਪੜੇ ਪਾ ਕੇ ਰਾਤ ਨੂੰ ਸੌਂਵੋ, ਇਹ ਕੋਸ਼ਿਸ਼ ਕਰੋ।
ਬਿਲਕੁਲ।
ਹਾਲਾਂਕਿ ਗਰਮੀਆਂ 'ਚ ਔਖਾ ਕੱਪੜੇ ਪਾ ਕੇ ਸੌਣਾ, ਪਰ ਹੁਣ ਕੋਈ ਹੱਲ ਨਹੀਂ ਕਿ ਮਰਦਾ ਕੀ ਨਾ ਕਰਦਾ।
ਹੂੰ ਹੱਲ ਨਹੀਂ।
ਇੱਕ ਤਾਂ ਇਹ, ਇੱਕ ਜਿਹੜਾ ਉਹ ਗੰਦਾ ਪਾਣੀ ਖੜ੍ਹਾ ਹੈ ਉਹਦੇ 'ਚ ਹੱਥ ਮੂੰਹ ਪੈਰ ਤਾਂ ਕਦੇ ਧੋਵੋ ਹੀ ਨਾ, ਚਾਹੇ ਥੋੜ੍ਹਾ ਦੂਰ ਜਾਣਾ ਪੈ ਜੇ, ਕਿਉਂਕਿ ਉਹਦੇ ਵਿੱਚ ਸਾਰੀਆਂ ਚਮੜੀ ਦੀਆਂ ਬਿਮਾਰੀਆਂ ਉਹਦੇ 'ਚ ਹੋਣੀਆਂ।
ਬਿਲਕੁਲ। ਹੂੰ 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 ਕਿਸ ਤਰ੍ਹਾਂ ਦੀਆਂ ਜਿਹੜੀਆਂ ਨੇ ਲੋਕਾਂ ਵੱਲੋਂ ਇਹ ਸਲਾਹਾਂ ਮੰਨੀਆਂ ਜਾਂਦੀਆਂ ਨੇ ਜਾਨੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਪਾਣੀ ਆਇਆ, ਡਾਕਟਰ ਸਾਹਿਬ ਨੇ ਇਹ ਵੀ ਕਿਹਾ ਕਿ ਇਹ ਤਾਂ 200-300 ਪਿੰਡਾਂ ਦੇ ਵਿੱਚ ਹੀ ਹੈ, ਇਸ ਤੋਂ ਪਹਿਲਾਂ ਬੜੇ ਪਿੰਡਾਂ ਦੇ ਵਿੱਚ ਪਾਣੀ ਆਇਆ ਸੀਗਾ। ਪਰ ਲੋਕਾਂ ਨੂੰ ਇਹ ਹੈ ਕਿ ਜਿਸ ਤਰੀਕੇ ਨਾਲ ਆਪ ਲੋਕ ਅਵੇਅਰ ਸੁਚੇਤ ਹੁੰਦੇ ਸੀਗੇ, ਪਾਣੀ ਪੁਣ ਕੇ ਉਬਾਲ ਕੇ ਪੀਂਦੇ ਸੀਗੇ, ਸਾਨੂੰ ਓਨਾ ਹੀ ਹੁਣ ਸੁਚੇਤ ਹੋਣਾ ਚਾਹੀਦਾ। ਜੇ ਪਾਣੀ ਖੜ੍ਹਾ ਉਸ ਦੇ ਉੱਤੋਂ ਗੁਰੇਜ਼ ਕਰਨਾ ਚਾਹੀਦਾ, ਵੱਟ ਸੁੱਕੀ ਆ ਉਹਦੇ ਨਾਲ ਦੇਖ ਕੇ ਚੱਲਣਾ ਚਾਹੀਦਾ। ਪਾਣੀ ਜਿਹੜਾ ਖਾਸ ਕਰਕੇ ਜੇ ਉੱਤੋਂ ਬੱਦਲਾਂ ਦਾ ਪਾਣੀ, ਮੀਂਹ ਦਾ ਪਾਣੀ ਆ ਰਿਹਾ ਤਾਂ ਉਹੀ ਪਾਣੀ ਪੀਣ ਦੀ ਕੋਸ਼ਿਸ਼ ਕਰੋ, ਉਹਨੂੰ ਸਟੋਰ ਕਰਕੇ ਇਸ ਤਰੀਕੇ ਨਾਲ ਉਬਾਲ ਕੇ। ਤਾਂ ਜਿਵੇਂ ਇਹਨਾਂ ਨੇ ਸੁਨੇਹੇ ਦਿੱਤੇ ਨੇ, ਤੁਸੀਂ ਵੀ ਇਸ ਵੀਡੀਓ ਨੂੰ ਜੀ।
ਇੱਕ ਦੋ ਮੈਂ ਹੋਰ ਗੱਲਾਂ ਦੱਸ ਦਿੰਦਾ, ਕੁਛ ਦਵਾਈ ਲੈ ਸਕਦੇ ਨੇ ਡਾਕਟਰਾਂ ਕੋਲ ਜਾ ਕੇ ਲਟਾ ਹੋਣ ਦੀ ਬਜਾਏ।
ਹੂੰ ਹੂੰ
ਜੇ ਬੁਖਾਰ ਹੈ ਪੈਰਾਸੀਟਾਮੋਲ ਦੀਆਂ ਗੋਲੀਆਂ ਘਰੇ ਰੱਖੋ। ਇਹ ਪੰਜ ਸੱਤ ਚੀਜ਼ਾਂ ਐਸੀਆਂ ਕਰੋ ਅਤੇ ਇੱਦਾਂ ਹੀ ਜੇ ਟੱਟੀਆਂ ਲੱਗ ਜਾਣ, ਉਲਟੀਆਂ ਲੱਗ ਜਾਣ, ਤਾਂ ਇਹ ਸੈਪਟਰਾਂ ਦੀਆਂ ਗੋਲੀਆਂ ਆਉਂਦੀਆਂ ਨੇ, ਥੋੜ੍ਹੀ ਦੇਰ ਉਹ ਲਓ।
ਹੂੰ ਹੂੰ ਹੂੰ
ਹਾਲਾਂਕਿ ਡਾਕਟਰ ਨਹੀਂ ਉਹ ਲਿਖਦੇ, ਉਹ ਸਸਤੀ ਦਵਾਈ ਆ, ਮਹਿੰਗੀਆਂ ਲਿਖਦੇ ਨੇ, ਉਹਦੇ ਨਾਲ ਹੋ ਜਾਂਦੀਆਂ ਨੇ ਕੁਛ ਦੇਰ ਠੀਕ।
ਹੂੰ ਹੂੰ ਹੂੰ
ਜਿੱਦਾਂ ਟੱਟੀਆਂ ਲੱਗੀਆਂ ਹੋਣ ਉਦੋਂ ਪਾਣੀ ਜ਼ਿਆਦਾ ਪੀਓ, ਭੁੱਖੇ ਨਹੀਂ ਰਹਿਣਾ, ਰੋਟੀ ਜ਼ਰੂਰ ਖਾਓ।
ਹੂੰ ਹੂੰ
ਇਹ ਗੱਲਾਂ ਜਿਹੜੀਆਂ ਨੇ ਜ਼ਰੂਰੀ ਨੇ ਕਿ ਜੇ ਤੁਹਾਨੂੰ ਤਕਲੀਫ ਹੋ ਹੀ ਗਈ ਤਾਂ ਫਿਰ ਤੁਸੀਂ ਓਹੜ ਪੋੜ ਕਿਵੇਂ ਕਰਨਾ ਜਿੰਨਾ ਚਿਰ ਡਾਕਟਰੀ ਇਲਾਜ ਨਹੀਂ ਹੁੰਦਾ।
ਹੂੰ ਹੂੰ ਹੂੰ
ਉਦੋਂ ਇਹ ਓਹੜ ਇੱਦਾਂ ਹੀ ਜੇ ਸੱਟ ਲੱਗੀ, ਜਿੱਥੇ ਖੂਨ ਵਗਦਾ ਉੱਥੇ ਹੱਥ ਨਾਲ ਹੀ ਦੱਬ ਦਿਓ, ਜੇ ਹੋਰ ਨਹੀਂ ਤੇ ਖੂਨ ਵਗਣੋਂ ਬੰਦ ਹੋ ਜਾਏਗਾ।
ਹੂੰ ਹੂੰ
ਅੱਧਾ ਘੰਟਾ ਜੇ ਦੱਬ ਕੇ ਰੱਖੋਗੇ ਤਾਂ ਵਗਣੋਂ।
ਹੂੰ
ਜੇ ਖੁਦਾ ਨਖਾਸਤਾ ਗਰਮ ਕਰਦੇ ਕੁਛ ਉੱਤੇ ਪੈ ਗਿਆ, ਉਹਦੀ ਨਾਲ ਦੀ ਨਾਲ ਉੱਤੇ ਠੰਡਾ ਪਾਣੀ ਪਾ ਲਓ, ਬਰਫ਼ ਰੱਖ ਲਓ, ਕੱਪੜਾ ਲਪੇਟ ਕੇ ਰੱਖੀ ਰੱਖੋ, ਬਰਫ਼ ਉੱਤੇ ਪਾਈ ਜਾਓ, ਠੰਡਾ ਪਾਣੀ ਪਾਈ ਜਾਓ।
ਹੂੰ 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 ਹੂੰ
ਜੇ ਬਰਫ਼ ਨਹੀਂ, ਪਾਣੀ ਠੰਡਾ ਨਹੀਂ ਆ, ਨਮਕ ਪਾ ਲਓ ਪਾਣੀ 'ਚ, ਉਹ ਪਾਣੀ ਪਾਈ ਜਾਓ।
ਹੂੰ
ਆਪਾਂ ਦੇਖਿਆ ਕੁਲਫੀਆਂ ਵਾਲੇ ਐਂ ਕਰਦੇ ਨੇ, ਅਤੇ ਉਹਦੇ ਨਾਲ ਜੇ ਅੱਧਾ ਘੰਟਾ ਪਾ ਲਓਗੇ ਮੁੜ ਕੇ ਛਾਲੇ ਨਹੀਂ ਪੈਣੇ, ਜਿੰਨਾ ਮਰਜ਼ੀ ਗਰਮ ਪਾਣੀ ਸੀ।
ਜੀ ਜੀ।
ਸੋ ਇਹਨਾਂ ਚੀਜ਼ਾਂ ਨਾਲ ਤੁਹਾਡੇ ਓਹੜ ਪੋੜ ਨਾਲ ਤੁਸੀਂ ਕਾਫੀ ਠੀਕ ਹੋ ਜਾਓ।
ਹੂੰ ਹੂੰ ਹੂੰ। ਅੱਛਾ ਸਰ, ਅਖੀਰਲਾ ਸਵਾਲ, ਸਰਕਾਰ ਵੱਲੋਂ ਜਿਹੜੀਆਂ ਦਵਾਈਆਂ ਨੇ, ਜਿਹੜੀਆਂ ਤੁਸੀਂ ਕਿਹਾ ਸਿਟਰੋਜ਼ਿਨ ਤੋਂ ਲੈ ਕੇ ਜਾਂ ਹੋਰ, ਇਹ ਦਵਾਈਆਂ ਮੁਹੱਈਆ ਕਰਵਾਈਆਂ ਗਈਆਂ, ਤੁਹਾਡੇ ਤੱਕ ਕੋਈ ਫੀਡਬੈਕ ਹੁਣ ਤੱਕ ਪਹੁੰਚੀ? ਤੁਸੀਂ ਲਗਾਤਾਰ ਗੱਲ ਕਰਦੇ ਰਹਿੰਦੇ ਹੋ ਕਿ ਵੀ ਇੱਥੋਂ ਜਿਹੜੇ ਸਿਵਲ ਹਸਪੀਟਲ ਨੇ, ਇਹਨਾਂ ਨੇ ਦਵਾਈਆਂ ਉੱਥੋਂ ਤੱਕ ਪਹੁੰਚਾ ਦਿੱਤੀਆਂ, ਜੇ ਕੋਈ ਕਿਸੇ ਨਾਲ ਵੀ ਕੋਈ ਖੁਦਾ ਨਾ ਖਾਸਤਾ ਕੋਈ ਗੱਲਬਾਤ ਹੁੰਦੀ ਹੈ, ਦਵਾਈ ਖਾ ਸਕਦਾ।
ਦੇਖੋ, ਇੱਕ ਤਾਂ ਇਹ ਹੈ ਕਲੋਰੀਨ ਦੀਆਂ ਗੋਲੀਆਂ ਆਮ ਤੌਰ 'ਤੇ ਵੰਡਦੇ ਨੇ, ਮੈਨੂੰ ਹੁਣ ਨਹੀਂ ਪਤਾ ਵੰਡੀਆਂ ਨੇ ਨਹੀਂ ਵੰਡੀਆਂ। ਮੈਂ ਕਿਸੇ ਹੋਰ ਜਿਹੜਾ ਬਿਹਾਰ ਦੀ ਹੋ ਰਹੀ ਹੈ ਉਹਦੇ ਵਿੱਚ ਜ਼ਿਆਦਾ ਬਿਜ਼ੀ ਰਿਹਾ, ਪੂਰੇ ਆਲ ਇੰਡੀਆ ਲੈਵਲ 'ਤੇ, ਨੈਸ਼ਨਲ ਲੈਵਲ 'ਤੇ ਇੰਟਰਵਿਊਆਂ ਮੇਰੀਆਂ ਜ਼ਿਆਦਾ ਹੁੰਦੀਆਂ ਰਹਿੰਦੀਆਂ ਨੇ ਕਿ ਵੀ ਇਹ ਵੋਟਾਂ 'ਚ ਹੋ ਕੀ ਰਿਹਾ।
ਹੂੰ ਹੂੰ
ਜਦ ਵੋਟ ਦਾ ਅਧਿਕਾਰ ਹੀ ਥੋੜ੍ਹਾ ਖੋਹਿਆ ਗਿਆ, ਫਿਰ ਆ ਮੌਤ ਮੂਤ ਤਾਂ ਉਦੋਂ ਛੋਟੀਆਂ ਗੱਲਾਂ ਨੇ।
ਹੂੰ ਬਿਲਕੁਲ।
ਸੋ ਤੁਹਾਨੂੰ ਤੋਂ ਮਾਰਤਾ ਉਹਨਾਂ ਨੇ ਰਹਿੰਦੇ ਹੋਏ।
ਹੂੰ
ਸੋ ਮੈਂ ਉੱਥੇ ਜ਼ਿਆਦਾ ਬਿਜ਼ੀ ਰਿਹਾ, ਪਰ ਆਮ ਤੌਰ 'ਤੇ ਇਹ ਕਰਦੇ ਨੇ, ਇੱਕ ਤਾਂ ਡਿਸਪੈਂਸਰੀਆਂ ਹੈਗੀਆਂ ਥਾਂ ਥਾਂ, ਪਿੰਡਾਂ ਦੇ ਵਿੱਚ ਸਬ ਸੈਂਟਰ ਹੈਗੇ ਨੇ, ਆਸ਼ਾ ਹੈਗੀਆਂ ਨੇ, ਇਹ ਗੋਲੀਆਂ ਆਸ਼ਾ ਨੂੰ ਦਿੱਤੀਆਂ ਜਾ ਸਕਦੀਆਂ ਨੇ।
ਹੂੰ ਹੂੰ ਹੂੰ
ਇਹ ਤੁਸੀਂ ਆਪਦੇ ਸੋਰਸ ਤੋਂ ਕਨਫਰਮ ਕਰ ਲਓ, ਮੈਂ ਵੀ ਕਰ ਲਾਂਗਾ, ਮੈਂ ਇੱਥੇ DHS ਜਾਂ ਹੈਲਥ ਸਿਸਟਮ ਕਾਰਪੋਰੇਸ਼ਨ 'ਚੋਂ ਪਤਾ ਕਰੂੰਗਾ, ਪਰ ਮੈਂ ਅੱਜ ਤੱਕ ਮੈਨੂੰ ਟਾਈਮ ਨਹੀਂ ਮਿਲਿਆ ਇਹ ਪਤਾ ਕਰਨ ਦਾ।
ਹੂੰ ਹੂੰ। ਬਿਲਕੁਲ, ਬਹੁਤ ਸ਼ੁਕਰੀਆ। ਤਾਂ ਸਰ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ, ਸੁਨੇਹੇ ਖਾਸ ਤੌਰ ਦੇ ਉੱਤੇ ਬਹੁਤ ਸਾਰੇ ਦਿੱਤੇ ਨੇ ਲੋਕਾਂ ਨੂੰ, ਕਿਉਂਕਿ ਖਾਸ ਕਰਕੇ ਇਹ ਸੁਨੇਹੇ ਨੇ ਕਿ ਵੀ ਧਿਆਨ ਰੱਖਿਆ ਜਾਵੇ ਹਰ ਇੱਕ ਚੀਜ਼ ਦਾ। ਕੋਈ ਪਾਣੀ ਪੀ ਰਹੇ ਹੋ, ਉਹਨੂੰ ਉਬਾਲ ਕੇ ਪੀਓ, ਜਿਵੇਂ ਅਸੀਂ ਪਹਿਲਾਂ ਕਰਦੇ ਹੁੰਦੇ ਸੀ ਪਹਿਲਾਂ ਵਾਲੇ ਟਾਈਮ ਦੇ ਵਿੱਚ। ਕਾਹਲੀ ਨਾ ਕਰੋ, ਪਾਣੀ ਜੇ ਖਰਾਬ ਕੋਈ ਖੜ੍ਹਾ ਹੋਇਆ, ਗੰਦਾ ਖੜ੍ਹਾ ਹੋਇਆ, ਉਹਦੇ ਵਿੱਚ ਹੱਥ ਮੂੰਹ ਹੱਥ ਇਸ ਤਰੀਕੇ ਨਾਲ ਨਾ ਧੋਵੋ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸਾਂਝੇ ਕਰੋ। ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, 200 250 ਦੇ ਨੇੜੇ ਤੇੜੇ ਜਿਹੜਾ ਪਿੰਡ ਡੁੱਬੇ ਹੋਏ ਨੇ, ਉਹਨਾਂ ਦੇ ਬਚਾਅ ਲਈ ਅਸੀਂ ਤੁਹਾਡੇ ਤੱਕ ਲਗਾਤਾਰ ਸਲਾਹਾਂ ਦਿੰਦੇ ਰਵਾਂਗੇ।